ਤੁਹਾਨੂੰ ਕੀ ਲੱਗਦਾ ਇੱਥੋਂ ਕਿਹੜਾ ਉਮੀਦਵਾਰ ਜਿੱਤ ਕੇ ਜਾ ਸਕਦਾ ਵਿਧਾਨ ਸਭਾ 'ਚ?
ਸਰਦਾਰ ਹਰਜੀਤ ਸਿੰਘ ਜੀ ਐਮਐਲਏ ਬੀਜੇਪੀ ਦੇ ਜਿੱਤਣਗੇ।
ਤਾਂ ਪੇਂਡੂ ਵੋਟ ਹੈ ਜੀ, ਲੋਕ ਕਹਿੰਦੇ ਪੇਂਡੂ ਲੋਕ ਤਾਂ ਬੀਜੇਪੀ ਨੂੰ ਪਸੰਦ ਨਹੀਂ ਕਰਦੇ। ਕਿਹੜੇ ਦੋ ਉਮੀਦਵਾਰਾਂ ਦੇ ਵਿੱਚ ਫਸਮੀ ਟੱਕਰ ਆ ਤਰਨਤਾਰਨ ਹਲਕੇ 'ਚ?
ਕਾਂਗਰਸੀ ਤੇ ਆਮ ਪਾਰਟੀ।
ਦੋ ਕਿਹੜੀਆਂ ਧਿਰਾਂ ਆ ਜਾਂ ਦੋ ਕਿਹੜੀਆਂ ਪਾਰਟੀਆਂ ਜਿਨ੍ਹਾਂ 'ਚ ਫਸਮਾ ਮੁਕਾਬਲਾ ਹੈ?
ਇੱਕ ਅੰਮ੍ਰਿਤਪਾਲ, ਇੱਕ ਹੈਗਾ ਕੀ ਜਿਹਨੇ ਹਰਮੀਤ ਸਿੰਘ, ਦੋਨਾਂ ਦਾ ਫਸਵਾਂ ਮੁਕਾਬਲਾ। ਬਾਕੀ ਅਕਾਲੀ ਦਲ ਦੇ ਆਪਣਾ ਆਪਣਾ ਅੱਡ ਬਾਹਰ ਹੋ ਗਈ ਆ, ਦੋ ਪਾਰਟੀਆਂ ਬਣ ਗਈਆਂ ਤਾਂ ਨੁਕਸਾਨ ਉਹਨਾਂ ਦਾ।
ਉਹ ਤਾਂ ਜ਼ੋਰ ਕਿਹਦਾ ਲੱਗਦਾ ਹੈ, ਕਿਹੜੀਆਂ ਧਿਰਾਂ 'ਚ ਮੁਕਾਬਲਾ?
ਮਹਾਰਾਜ ਉਹ ਕਦੋਂ ਰੱਬ ਜਾਣੇ ਕਿਹਦਾ ਜਿੱਤ ਜਾਵੇ, ਹਾਂ, ਆਪਾਂ ਕਿਉਂ ਕਹੀਏ ਕਿਸੇ ਨੂੰ ਕਿ ਉਹ ਜਿੱਤੂ ਉਹ ਜਿੱਤੂ, ਉਹ ਤੋਂ ਪਰਮਾਤਮਾ ਜਾਣੂ।
ਉੱਪਰ ਵਾਲਾ ਜਾਣਦਾ। ਤੁਹਾਨੂੰ ਕੀ ਲੱਗਦਾ ਕਿਹੜਾ ਇੱਥੋਂ ਜਿੱਤੂਗਾ ਜੀ ਤਰਨਤਾਰਨ ਹਲਕੇ 'ਚ?
ਤਰਨਤਾਰਨ ਹਲਕੇ ਜੋ ਜਿਹੜਾ ਹੁਣ ਕੰਮ ਕਰੂ ਉਹ ਜਿੱਤੂਗਾ, ਕੰਮ ਤੇ ਕੋਈ ਕਰ ਨਹੀਂ ਰਿਹਾ ਹੈ। ਤੁਹਾਡੇ ਸਾਹਮਣੇ ਵੇਖ ਲਓ ਆਮ ਪਾਰਟੀ ਕਿੰਨਾ ਨਸ਼ਾ ਚੱਲਣ ਦਿਆ, ਕੋਈ ਨਸ਼ੇ ਤੇ ਨਹੀਂ ਆਈ ਪਾਬੰਦ।
ਆਹ ਤੁਹਾਡਾ ਸਾਥੀ ਕਹਿੰਦਾ ਕਿ ਆਮ ਆਦਮੀ ਪਾਰਟੀ ਜਿੱਤੂ ਇੱਥੋਂ ਜੀ।
ਨਹੀਂ ਜੀ।
ਕਾਂਗਰਸੀਆਂ ਬਾਰੇ ਕੀ ਖਿਆਲ ਹੈ? ਕਾਂਗਰਸ ਪਾਰਟੀ ਵੱਲੋਂ ਵੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ।
ਇਸ ਵੇਲੇ ਮੁਕਾਬਲਾ ਜਿਹੜਾ ਵਾ ਅੰਮ੍ਰਿਤਪਾਲ ਦੇ ਬੰਦੇ ਨਾਲ, ਮੁੱਖ ਮੁਕਾਬਲਾ ਜਿਹੜਾ ਹਰਮੀਤ ਦਾ ਤੇ ਉਹਦਾ।
ਹਾਂ, ਹਰਮੀਤ ਸੰਧੂ ਤੇ ਮਨਦੀਪ ਸਿੰਘ, ਇਹਨਾਂ ਦੋਨਾਂ ਦਾ ਫਸਮਾ ਮੁਕਾਬਲਾ
ਫਸਵਾਂ ਮੁਕਾਬਲਾ ਜ਼ਿਆਦਾ ਇਹਨਾਂ ਦਾ।
ਜਿਹੜਾ ਜਿੱਤਿਆ ਸਿਰਫ ਚੰਦ ਵੋਟਾਂ ਤੇ ਜਿੱਤਣਾ।
ਹਾਂ, ਮੁਕਾਬਲਾ ਫਸਮਾ ਹੋਊਗਾ ਹਨਾ।
ਮੁਕੱਦਮਾ ਇਹਦਾ ਅੰਮ੍ਰਿਤਪਾਲ ਦੇ ਬੰਦੇ ਦਾ ਤੇ ਇਹਦਾ ਹਰਮੀਤ ਦਾ ਚੋਣ ਬਰੋਬਰ ਦੀ ਹੈ।
ਹਾਂ ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ SDTV ਦੇਖ ਰਹੇ ਹੋ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਚੋਣ ਹੋਣ ਜਾ ਰਹੀ ਹੈ, ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਤਾਂ ਇੱਥੋਂ ਦੇ ਲੋਕ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ ਜਾਂ ਕਿਹੜੇ ਉਮੀਦਵਾਰ ਦੀ ਜਿੱਤ ਲੱਗ ਰਹੀ ਹੈ ਇੱਥੋਂ ਦੇ ਲੋਕਾਂ ਨੂੰ, ਤਾਂ ਲੋਕਾਂ ਤੋਂ ਹੀ ਜਾਣਦੇ ਆ। ਤਾਂ ਉਹ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਬੋਰਡ ਜ਼ਰੂਰ ਦਿਖਾ ਦਿੰਦੇ ਆ, ਬੋਰਡ ਲੱਗੇ ਨੇ। ਸਭ ਤੋਂ ਪਹਿਲਾਂ ਉਧਰਲੇ ਪਾਸੇ ਵਾਲਾ ਬੋਰਡ ਜ਼ਰੂਰ ਦਿਖਾ ਦਿਓ ਜ਼ੂਮ ਕਰਕੇ ਕਿ ਉਧਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਬੋਰਡ ਹੈ ਇਹ ਹਰਮੀਤ ਸਿੰਘ ਸੰਧੂ। ਤਾਂ ਸੈਂਟਰ ਦੇ ਵਿੱਚ ਬੋਰਡ ਲੱਗਿਆ ਹੋਇਆ ਹੈ ਕਿ ਕਾਂਗਰਸ ਪਾਰਟੀ ਦਾ ਕਰਨਵੀਰ ਸਿੰਘ ਬੁਰਜ ਹੈ। ਤਾਂ ਇਧਰਲੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬੋਰਡ ਲੱਗਿਆ ਹੋਇਆ ਹੈ, ਇਹ ਜਿਸ ਦੇ ਵਿੱਚ ਉਮੀਦਵਾਰ ਨੇ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹ ਚੋਣ ਮੈਦਾਨ ਦੇ ਵਿੱਚ ਨੇ ਤਰਨਤਾਰਨ ਵਿਧਾਨ ਸਭਾ ਹਲਕੇ ਤੋਂ। ਤਾਂ ਲੋਕ ਕੀ ਕਹਿੰਦੇ ਨੇ, ਇੱਥੋਂ ਦੇ ਲੋਕਾਂ ਦਾ ਕੀ ਕਹਿਣਾ ਹੈ ਸਿਆਸਤ ਨੂੰ ਲੈ ਕੇ, ਆ ਸਰਦਾਰ ਸਾਹਿਬ ਤੋਂ ਪੁੱਛਦੇ ਆ। ਸਰਦਾਰ ਸਾਹਿਬ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਕਿਵੇਂ ਸਿਹਤਾਂ?
ਠੀਕ ਹੈ।
ਆਹ ਬੋਰਡ ਲਾਤੇ ਜੀ ਸਿਆਸੀ ਉਮੀਦਵਾਰਾਂ ਨੇ, ਕਿਹੜਾ ਉਮੀਦਵਾਰ ਜਿੱਤੂਗਾ ਤੁਹਾਨੂੰ ਕੀ ਲੱਗਦਾ?
ਹਾਂਜੀ। ਇਹ ਹੁਣ ਟਾਈਮ ਤੇ ਪਤਾ ਲੱਗਣਾ
ਕਿ ਕਿਹੜੀਆਂ ਧਿਰਾਂ 'ਚ ਮੁਕਾਬਲਾ, ਕਿਹੜੀਆਂ ਧਿਰਾਂ 'ਚ ਲੱਗਦਾ?
ਇਹ ਆਮ ਪਾਰਟੀ ਤੇ ਮਨਦੀਪ ਸਿੰਘ।
ਅੱਛਾ ਜੀ,
ਦੋਵਾਂ 'ਚ ਹੀ ਆ।
ਆਮ ਆਦਮੀ ਪਾਰਟੀ ਤੇ ਆਜ਼ਾਦ ਉਮੀਦਵਾਰ ਦੇ ਵਿੱਚ ਮੁਕਾਬਲਾ, ਕਿਹੜਾ ਅੱਗੇ ਜਾਊਗਾ ਤੁਹਾਨੂੰ ਕੀ ਲੱਗਦਾ?
ਉਮੀਦਵਾਰ ਦੇ। ਇਹ ਗੁਰੂ ਅਰਜਨ ਪਾਤਸ਼ਾਹ ਨੂੰ ਪਤਾ ਹੋਣਾ, ਹਾਂਜੀ।
ਉੱਪਰ ਵਾਲੇ ਨੂੰ ਪਤਾ ਹੈ ਨਾ ਜੀ। ਠੀਕ ਹੈ ਜੀ। ਇਹ ਭਾਈ ਸਾਹਿਬ ਕਹਿੰਦੇ ਕਿ ਆਮ ਆਦਮੀ ਪਾਰਟੀ ਤੇ ਇਹ ਜਿਹੜੇ ਮਨਦੀਪ ਸਿੰਘ ਨੇ ਆਜ਼ਾਦ ਚੋਣ। ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ?
ਨਹੀਂ, ਮੈਂ ਤਰਨਤਾਰਨ ਦੇ ਰਹਿਣ।
ਅੱਛਾ, ਤਰਨਤਾਰਨ ਦੀਆਂ ਨਾ। ਇੱਥੇ ਵੋਟਾਂ ਹੋਣ ਜਾ ਰਹੀਆਂ, ਉਹ ਬੋਰਡ ਲੱਗੇ ਜੀ ਵੱਖੋ ਵੱਖਰੇ ਉਮੀਦਵਾਰਾਂ ਦੇ। ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ ਇੱਥੋਂ?
ਵੇਖੋ ਹੁਣ ਮਾਲਕ ਦੀ ਮਿਹਰ ਆਖਿਆ ਹੁਣ ਜਿੱਤ।
ਮਾਲਕ ਦੇ ਹੱਥ ਹੈ।
ਹਾਂਜੀ।
ਅੱਛਾ।
ਵਾਹਿਗੁਰੂ ਜਿਤਾਉਣ ਵਾਲਾ, ਜਿਹਨੂੰ ਜਿਤਾਉਣਾ ਹੋਊ।
ਇੱਧਰ ਆਮ ਆਦਮੀ ਪਾਰਟੀ ਤੋਂ ਹਰਮੀਤ ਸੰਧੂ ਚੋਣ ਮੈਦਾਨ 'ਚ ਆ, ਉਹ ਕਰਨਵੀਰ ਬੁਰਜ ਤੇ ਇੱਧਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਕਿਹਨਾਂ ਦੀ ਹਵਾ ਜ਼ਿਆਦਾ ਤੇਜ਼ ਲੱਗਦੀ ਹੈ ਜੀ?
ਵੇਖੋ ਹੁਣ ਮਾਲਕ ਕਿਹਨੂੰ ਕਰਦਾ ਤੇਜ਼।
ਅੱਛਾ ਉੱਪਰ ਵਾਲੇ ਦੱਸੂ ਹੈ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਹੋਰ ਵੀ ਇੱਥੋਂ ਦੇ ਸਥਾਨਕ ਲੋਕ ਨੇ ਤੇ ਲੋਕਾਂ ਤੋਂ ਜੇ ਭਾਈ ਸਾਹਿਬ ਇੱਕ ਮਿੰਟ ਗੱਲਬਾਤ ਸੁਣ ਅ, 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 ਕਰਾਂਗੇ ਅਸੀਂ ਤੁਹਾਡੇ ਨਾਲ ਵੀ। ਤੁਸੀਂ ਇੱਥੋਂ ਦੇ ਤਰਨਤਾਰਨ ਦੇ ਰਹਿਣ ਵਾਲੇ ਜੀ?
ਨਹੀਂ ਜੀ, ਬਾਠ ਪਿੰਡ ਤੋਂ ਆ ਜੀ।
ਅੱਛਾ ਜੀ, ਇੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਚੋਣ ਹੋਣ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਜਿੱਤੂ ਇੱਥੋਂ?
ਉਮੀਦਵਾਰ ਵੇਖੋ ਜੀ, ਇਹ ਸਾਰੀਆਂ ਪਾਰਟੀਆਂ ਦਾ ਇਹ ਜ਼ੋਰ ਆ, ਵੇਖੋ ਕਿਹੜੀ ਜਿੱਤਦੀ ਆ। ਭਲਾ ਆਮ ਪਾਰਟੀ ਕਿਹੜੀ ਉਹਦੀ ਸਰਕਾਰ ਆ। ਸਾਡਾ ਤਾਂ ਮਤਲਬ ਕਿ ਵੀ ਆਮ ਦਾ ਹੀ ਬੰਦਾ ਜਿੱਤ ਸਕਦਾ, ਹੋਰ ਤਾਂ ਕੋਈ ਅਜੇ ਕਹਿ ਨਹੀਂ ਸਕਦਾ।
ਜਿਹਦੀ ਸਰਕਾਰ ਉਹੀ ਜਿੱਤੂ ਹੈ ਨਾ?
ਉਹ ਜਿੱਤੂਗਾ ਜੀ।
ਅੱਛਾ, ਮਨਦੀਪ ਸਿੰਘ ਬਾਰੇ ਕੀ ਖਿਆਲ ਹੈ? ਉਹ ਆਜ਼ਾਦ ਚੋਣ ਮੈਦਾਨ 'ਚ ਹੈ ਜੀ।
ਉਹਦਾ ਨਹੀਂ ਕਹਿ ਸਕਦੇ ਜੀ ਕੁਝ, ਉਹਦਾ ਕੋਈ ਏਡਾ ਵ- ਵੱਡਾ ਇਕੱਠ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਸਰਦਾਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿਹੜਾ ਇੱਥੋਂ ਜਿੱਤੂਗਾ ਜੀ ਤਰਨਤਾਰਨ ਹਲਕੇ ਚੋਂ?
ਤਰਨਤਾਰਨ ਹਲਕੇ ਜੋ ਜਿਹੜਾ ਹੁਣ ਕੰਮ ਕਰੂ ਉਹ ਜਿੱਤੂਗਾ, ਕੰਮ ਤੇ ਕੋਈ ਕਰ ਨਹੀਂ ਰਿਹਾ ਹੈ। ਤੁਹਾਡੇ ਸਾਹਮਣੇ ਵੇਖ ਲਓ ਆਮ ਪਾਰਟੀ ਕਿੰਨਾ ਨਸ਼ਾ ਚੱਲਣ ਦਿਆ, ਕੋਈ ਨਸ਼ੇ ਤੇ ਨਹੀਂ ਹੋਈ ਪਾਬੰਦ।
ਆ ਤੁਹਾਡਾ ਸਾਥੀ ਕਹਿੰਦਾ ਕਿ ਆਮ ਆਦਮੀ ਪਾਰਟੀ ਜਿੱਤੂ ਇੱਥੋਂ ਜੀ।
ਨਹੀਂ ਜਿੱਤੂ।
ਆ ਕਹਿੰਦੇ ਆਮ ਆਦਮੀ ਪਾਰਟੀ ਨਹੀਂ ਜਿੱਤਣੀ ਇੱਥੋਂ ਜੀ।
ਵੇਖੋ ਜੀ, ਇਹ ਤਾਂ ਕੋਈ ਕਹਿ ਨਹੀਂ ਸਕਦਾ। ਹੁਣ ਤੁਹਾਨੂੰ ਪਤਾ ਜਿਹਦੀ ਸਰਕਾਰ ਹੋਵੇ, ਖਾਸ ਕਰਕੇ ਵੀ ਇੱਕ ਸਾਲ ਸਿਰਫ ਰਹਿ ਗਿਆ ਵਾ, ਇੱਕ ਸਾਲ ਦੇ ਵਿੱਚ ਜਿਹੜਾ ਵੀ ਐਮਐਲਏ ਜਿੱਤੂਗਾ ਉਹਨੇ ਕਰਨਾ ਤੇ ਕੁਝ ਹੈ ਨਹੀਂ ਆ, ਉਹਨੇ ਸਿਰਫ ਆਪਣੀ ਮੈਜੋਰਿਟੀ ਬਣਾਉਣੀ ਆ।
ਤੁਸੀਂ ਇਹ ਦੱਸੋ ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ ਜੀ?
ਆਮ ਪਾਰਟੀ ਨੇ ਜੀ ਮੇਰੇ ਹਿਸਾਬ ਨਾਲ ਤਾਂ ਕੋਈ ਕੰਮ ਨਹੀਂ ਕੀਤਾ। ਨਹੀਂ
ਫਿਰ ਜੇ ਕੋਈ ਕੰਮ ਨਹੀਂ ਕੀਤਾ, ਲੋਕ ਕਿੱਦਾਂ ਜਿਤਾਉਣਗੇ ਜੀ?
ਲੋਕ ਹੁਣ ਸਰਕਾਰ ਦਾ ਕਰਕੇ ਜਿਤਾਉਣਗੇ। ਤੁਹਾਨੂੰ ਪਤਾ ਵੀ ਇਹ ਪ- ਅੱਜ ਕੱਲ ਜੋ ਵੀ ਚੱਲਦਾ ਵਾ ਕ- ਕੰਮ ਜਿੰਨੇ ਕੋਈ ਵੱਡੇ ਲੋਕਾਂ ਨੇ ਲੈਣੇ ਆ, ਉਹਨਾਂ ਨੇ ਛੋਟਿਆਂ ਤੇ ਵੀ ਪ੍ਰੈਸ਼ਰ ਪਾ ਕੇ ਵੋਟਾਂ ਪਵਾ ਲੈਣੀਆਂ ਜੀ। ਸਰਕਾਰ ਆਮ ਪਾਰਟੀ ਦੀ ਸਰ ਐਮਐਲਏ ਜਿੱਤ ਜਾਊਗਾ।
ਕਾਂਗਰਸੀ ਉਮੀਦਵਾਰ ਬਾਰੇ ਕੀ ਖਿਆਲ ਆ ਕਰਨਵੀਰ ਬੁਰਜ ਬਾਰੇ?
ਕਾਂਗਰਸ ਦਾ ਜੀ ਵੇਖੋ ਅਜੇ ਕੋਈ ਨਹੀਂ ਕਹਿ ਸਕਦੇ, ਇੱਧਰ ਕੋਈ ਐਡਾ ਘੱਟ ਨਹੀਂ ਹੈਗਾ ਕਾਂਗਰਸ।
ਬੀਜੇਪੀ ਵਾਲੇ ਕਿੰਨਵੇਂ ਨੰਬਰ ਤੇ ਆਉਣਗੇ?
ਬੀਜੇਪੀ ਦਾ ਨਹੀਂ ਜੇ ਕਹਿ ਸਕਦੇ ਕੋਈ, ਬੀਜੇਪੀ ਦਾ ਨਹੀਂ ਕਹਿ ਸਕਦੇ।
ਮੁਸ਼ਕਲ ਹੈ।
ਚੱਲ ਪੁੱਛ।
ਇਹ ਇੱਧਰ ਬੀਜੇਪੀ ਵਾਲੇ ਕਿੰਨਵੇਂ ਨੰਬਰ ਤੇ ਆਉਣਗੇ ਜੀ?
ਕਹਿ ਨਹੀਂ ਸਕਦੇ ਕੁਛ।
ਹੈਂ?
ਕੁਛ ਕਹਿ ਨਹੀਂ ਸਕਦੇ।
ਅੱਛਾ, ਮਨਦੀਪ ਸਿੰਘ ਬਾਰੇ ਕੀ ਖਿਆਲ ਹੈ ਜਿਹੜੇ ਆਜ਼ਾਦ ਉਮੀਦਵਾਰ ਹੈ ਇਸ ਹਲਕੇ ਚੋਂ ਜੀ?
ਠੀਕ ਆ ਵੀ, ਠੀਕ ਆ, ਜੇ ਗਾੜੀ ਕੋਈ ਕੰਮ ਕਰਨਗੇ ਤੇ ਵਧੀਆ ਵਾ।
ਹੂੰ ਠੀਕ ਹੈ।
ਹਾਂਜੀ।
ਤੁਸੀਂ ਬਾਈ ਜੀ ਇੱਥੋਂ ਦੇ ਤਰਨਤਾਰਨ ਦੇ ਰਹਿਣ ਵਾਲੇ ਲੋਕਲ ਹੀ ਆ ਜੀ? ਅੱਛਾ ਜੀ, ਇਹ ਇਲੈਕਸ਼ਨ ਹੋਣ ਜਾ ਰਹੇ ਆ, ਤੁਹਾਨੂੰ ਕੀ ਲੱਗਦਾ ਇੱਥੋਂ ਕੌਣ ਜਿੱਤੂਗਾ?
ਪਤਾ ਨਹੀਂ।
ਪਤਾ ਨਹੀਂ?
ਨਹੀਂ।
ਬਾਜਾਂ ਮਾਰੀ ਜਾਂਦੇ, ਆਜੋ ਆਜੋ, ਅਸੀਂ ਦੱਸਣਾ ਹੈ।
ਮੈਨੂੰ ਪਤਾ ਜੇ।
ਤੁਹਾਨੂੰ ਪਤਾ ਕੌਣ ਜਿੱਤੂ?
ਨਹੀਂ ਭਾਈ।
ਅੱਛਾ, ਕੁਛ ਨਹੀਂ ਪਤਾ ਜੀ। ਠੀਕ ਹੈ, ਤਾਂ ਹੋਰ ਵੀ ਇੱਥੇ ਦੁਕਾਨਦਾਰ ਨੇ। ਭਾਈ ਸਾਹਿਬ, ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ, ਤਰਨਤਾਰਨ ਦੇ ਹੀ ਰਹਿਣ ਵਾਲੇ ਆ ਜੀ? ਅੱਛਾ ਅੱਛਾ ਜੀ, ਅੱਛਾ, ਸਾਈਡ ਤੇ ਇਲੈਕਸ਼ਨ ਹੋਣ ਜਾ ਰਹੀ ਹੈ, ਉਹ ਬੋਰਡ ਲੱਗੇ ਤੁਹਾਡੀ ਦੁਕਾਨ ਦੇ ਸਾਹਮਣੇ ਉਧਰਲੇ ਪਾਸੇ। ਇਹ ਦੁਕਾਨ ਉਹਨਾਂ ਦੀ, ਮੈਂ ਸਬਜ਼ੀ ਲੈਣ। ਤੁਸੀਂ ਸਬਜ਼ੀ ਲੈਣ ਆਏ ਆ? ਅੱਛਾ ਤੁਸੀਂ, ਅੱਛਾ ਆਹ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ? ਠੀਕ ਠਾਕ ਜੀ? ਹੋਰ ਕੰਮ ਕਾਰ ਕਿਵੇਂ ਚੱਲ ਰਿਹਾ ਜੀ?
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ, ਵਧੀਆ ਚੱਲੀ ਜਾਂਦਾ।
ਹਾਂਜੀ ਹਾਂਜੀ।
ਉਹ ਸਿਆਸਤ ਕੀ ਕਹਿੰਦੀ ਤੁਹਾਡੇ ਹਲਕੇ ਦੀ, ਇਹੀ ਇਹ ਜਾਣਨਾ ਚਾਹੁੰਦੇ ਹੋ। ਤਿੰਨ ਬੋਰਡ ਲੱਗੇ ਆ ਜੀ ਸਾਹਮਣੇ, ਇੱਥੇ ਇਲੈਕਸ਼ਨ ਹੋਣ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕੌਣ ਜਿੱਤੂਗਾ, ਕੌਣ ਜਿੱਤ ਕੇ ਵਿਧਾਨ ਸਭਾ ਜਾ ਸਕਦਾ ਜੀ?
ਨਹੀਂ ਵੀਰ ਜੀ, ਇਹ ਕੁਛ ਨਹੀਂ ਕਹਿ ਸਕਦੇ ਕਿਉਂਕਿ ਆਪਾਂ ਨੂੰ ਕੀ ਪਤਾ ਇਸ ਗੱਲ ਦਾ ਕੌਣ ਜਿੱਤਣਾ ਕਿਹਨੂੰ ਨਹੀਂ, ਪਤਾ ਨਹੀਂ ਲੱਗਦਾ ਕੌਣ ਜਿੱਤ ਗਿਆ ਕੌਣ।
ਮੁਕਾਬਲਾ ਕਿਹਦਾ ਕਿਹਦਾ ਲੱਗਦਾ ਵੀ ਕਿਹਦਾ ਕਿਹਦਾ ਮੁਕਾਬਲਾ ਹੈ?
ਇਹ ਪਤਾ ਨਹੀਂ ਵੀਰ ਜੀ, ਇਸ ਗੱਲ ਦਾ ਨਹੀਂ ਮੈਂ ਕੁਛ
ਪਤਾ ਨਹੀਂ ਹੈ ਨਾ ਜੀ। ਤੁਸੀਂ ਇੱਥੋਂ ਦੇ ਰਹਿਣ ਵਾਲੇ ਸਰਦਾਰ ਸਾਹਿਬ? ਅੱਛਾ, ਇਹ ਇਲੈਕਸ਼ਨ ਹੋਣ ਜਾ ਰਹੀ ਹੈ ਤੁਹਾਡੇ ਤਰਨਤਾਰਨ ਹਲਕੇ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ ਇੱਥੋਂ ਕਿਹੜਾ ਉਮੀਦਵਾਰ ਜਿੱਤ ਕੇ ਜਾ ਸਕਦਾ ਵਿਧਾਨ ਸਭਾ 'ਚ?
ਸਰਦਾਰ ਹਰਜੀਤ ਸਿੰਘ ਜੀ ਐਮਐਲਏ ਬੀਜੇਪੀ ਦੇ ਜਿੱਤਣਗੇ ਉਹ।
ਬੀਜੇਪੀ ਵਾਲੇ ਜਿੱਤਣਗੇ?
ਬਿਲਕੁਲ ਸਪੋਂਸ ਹੈਗਾ।
ਅੱਛਾ ਜੀ।
ਹਾਂਜੀ।
ਇੱਥੋਂ ਤਾਂ ਪੇਂਡੂ ਵੋਟ ਹੈ ਜੀ, ਲੋਕ ਕਹਿੰਦੇ ਪੇਂਡੂ ਲੋਕ ਤਾਂ ਬੀਜੇਪੀ ਨੂੰ ਪਸੰਦ ਨਹੀਂ ਕਰਦੇ ਜੀ।
ਕਰਨਗੇ ਜੀ, ਉਹ ਉਹਨਾਂ ਨੇ ਕੰਮ ਕੀਤਾ ਗਰੀਬਾਂ ਦੇ ਲਈ, ਉਹ ਗਰੀਬਾਂ ਦੀ ਸਰਕਾਰ ਹੈ, ਉਹ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਕਰਦੇ ਰਹਿਣਾ।
ਹਰਮੀਤ ਸਿੰਘ ਸੰਧੂ ਬਾਰੇ ਕੀ ਖਿਆਲ ਹੈ ਜੀ? ਉਹ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ 'ਚ ਹੈ।
ਉਹਨਾਂ ਵਾਸਤੇ ਮੈਨੂੰ ਪਤਾ ਨਹੀਂ, ਉਹਨਾਂ ਨਾਲ ਪਹਿਲੋਂ ਸੀ, ਅਸੀਂ ਵੀ ਹੈਗੇ ਸੀ ਉਹਨਾਂ ਨਾਲ, ਪਰ ਉਹਨਾਂ ਨੇ ਜੋ ਵੇਖਿਆ ਉਹ ਸਰਦਾਰ ਹਰਜੀਤ ਸਿੰਘ ਨੇ ਪੂਰਾ ਕਰਨਾ।
ਕਰਨਵੀਰ ਬੁਰਜ ਕਾਂਗਰਸ ਵੱਲੋਂ?
ਮੈਨੂੰ ਪਤਾ ਨਹੀਂ, ਦੂਸਰੀ ਸਰਕਾਰ।
ਅੱਛਾ, ਮਨਦੀਪ ਸਿੰਘ ਬਾਰੇ ਕੀ ਖਿਆਲ ਹੈ? ਜਿਹੜੇ ਆਜ਼ਾਦ ਉਮੀਦਵਾਰ ਆ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਥੇਬੰਦੀ ਵੱਲੋਂ ਵੀ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਹੈ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਵੇਖੋ ਜੀ, ਉਹ ਸ- ਆਪੋ ਆਪਣੀਆਂ ਸਰਕਾਰਾਂ ਜਿਹੜੀਆਂ ਡੀਆਂ ਕੰਮ ਕਰਨ, ਸਰਦਾਰ ਹਰਜੀਤ ਸਿੰਘ ਨੇ ਹੀ ਕੰਮ ਕਰਨੇ ਜੋ ਵੀ ਆ। ਮੋਦੀ ਸਰਕਾਰ ਨੇ ਬਹੁਤ ਹੀ ਪ੍ਰੋਪਰ ਤੇ ਕੰਮ ਡਈ ਕਰਨ, ਸੈਂਟਰ ਦੀ ਸਰਕਾਰ ਉਹ ਕਰਦੀ ਰਹੀ।
ਮੁਕਾਬਲਾ ਕਿੰਨਾ 'ਚ ਹੈਗਾ? ਦੋ ਤਰ੍ਹਾਂ ਕਿਹੜੀਆਂ ਜਿਨ੍ਹਾਂ 'ਚ ਮੁਕਾਬਲਾ ਹੈ ਜੀ?
ਹਰਜੀਤ ਸਿੰਘ ਤੇ ਹਰਮੀਤ ਸਿੰਘ ਸੰਧੂ।
ਬੀਜੇਪੀ ਔਰ ਆਮ ਆਦਮੀ ਪਾਰਟੀ 'ਚ?
ਯੈਸ।
ਹੂੰ।
ਹਾਂ।
ਪਹਿਲੇ ਨੰਬਰ ਤੇ ਕੌਣ ਆਊ?
ਪਹਿਲੇ ਨੰਬਰ ਤੇ ਸਰਦਾਰ ਹਰਜੀਤ ਸਿੰਘ ਜੀ ਆਉਣਗੇ।
ਦੂਜੇ ਤੇ?
ਦੂਜੇ ਤੇ ਹਰਮੀਤ ਸਿੰਘ ਸੰਧੂ ਜੀ।
ਤੀਜੇ ਤੇ?
ਤੀਜੇ ਤੇ ਮੈਂ ਕਹਿ ਨਹੀਂ ਸਕਦਾ ਕੁਝ।
ਅਕਾਲੀ ਦਲ ਆ, ਬੀਬੀ ਸੁਖਵਿੰਦਰ ਕੌਰ ਰੰਧਾਵਾ ਆਇਆ ਚੋਣ ਮੈਦਾਨ 'ਚ ਨੇ। ਜੇ ਚੌਥੇ ਤੇ ਗੱਲ ਕਰ ਲਈਏ, ਇਹ ਮਨਦੀਪ ਸਿੰਘ ਨੇ, ਉਹ ਵੀ ਚੋਣ ਮੈਦਾਨ 'ਚ ਹੈ ਜੀ।
ਵੇਖੋ ਜੀ, ਉਹ ਵੀ ਮਿਹਨਤ ਆ, ਦੋਨੋਂ ਸਰਕਾਰਾਂ ਆਪੋ ਆਪਣੀਆਂ ਮਿਹਨਤ ਕਰ ਰਹੀਆਂ ਨੇ। ਕੌਣ ਜਿੱਤਦਾ ਉਹ ਜਨਤਾ ਦੇ ਹੱਥ ਵਾਸੀ, ਕਿੱਥੋਂ ਵੋਟ ਪੈਂਦੀ ਆ। ਸੈਂਟਰ ਤੇ ਹੀ ਸਰਦਾਰ ਹਰਜੀਤ ਸਿੰਘ ਦਾ ਹੀ ਹੀ ਪ੍ਰੋਪਰ ਹਾਂ।
ਹਰਜੀਤ ਸਿੰਘ ਦਾ ਜ਼ੋਰ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਇਹ ਸਰਦਾਰ ਸਾਹਿਬ ਕਹਿੰਦੇ ਕਿ ਬੀਜੇਪੀ ਵਾਲੇ ਜਿਹੜੇ ਉਹ ਅੱਗੇ ਆਉਣਗੇ। ਆਹ ਬਾਈ ਜੀ ਹੁਣੀ ਇੱਥੇ ਬੈਠੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਉਹ ਬਾਈ ਇਹਨਾਂ ਦਾ ਇੰਟਰਵਿਊ।
ਅੱਛਾ, ਇਹਨਾਂ ਦਾ ਲਈਏ ਜੀ। ਤੁਸੀਂ ਇੱਥੋਂ ਦੇ ਤਰਨਤਾਰਨ ਹਲਕੇ ਦੇ ਰਹਿਣ ਵਾਲੇ ਜੀ?
ਹਾਂਜੀ ਹਾਂਜੀ ਹਾਂਜੀ।
ਕੀ ਕਹਿੰਦੇ ਸਿਆਸਤ, ਉਧਰ ਇਲੈਕਸ਼ਨ ਹੋਣ ਜਾ ਰਹੇ ਹੈ ਜੀ ਗਿਆਰਾਂ ਨਵੰਬਰ ਨੂੰ।
ਇੱਥੇ ਆਮ ਪਾਰਟੀ ਜਿੱਤੂਗੀ ਜੀ।
ਆਮ ਪਾਰਟੀ, ਉਹ ਕਿੱਦਾਂ ਜੀ?
ਫੁੱਲ ਜ਼ੋਰ ਹੈ ਇੱਥੋਂ, ਅੱਗੇ ਵੀ ਇੱਥੇ ਖਲੋਂਦਾ ਰਿਹਾ ਨਾ ਬੰਦਾ ਉਹ।
ਹਾਂ।
ਹੁਣ ਫੁੱਲ ਜ਼ੋਰ ਹੈ ਆਮ ਪਾਰਟੀ ਦਾ।
ਕਾਂਗਰਸੀਆਂ ਬਾਰੇ ਕੀ ਖਿਆਲ ਹੈ? ਕਰਨਵੀਰ ਬੁਰਜ ਸਾਹਿਬ ਚੋਣ ਮੈਦਾਨ 'ਚ ਹੈ ਜੀ।
ਉਹ ਨਹੀਂ ਨਹੀਂ, ਆਮ ਪਾਰਟੀ ਦਾ ਜ਼ਿਆਦਾ ਜ਼ੋਰ ਹੈ ਇੱਥੇ।
ਮਨਦੀਪ ਸਿੰਘ ਵੀ ਚੋਣ ਮੈਦਾਨ 'ਚ ਹੈ ਜੀ, ਆਜ਼ਾਦ ਜਿਹੜੇ ਲੜ ਰਹੇ ਨੇ।
ਇਹ ਸ਼ਹਿਰ ਦਾ ਬੰਦਾ ਨਾ ਆਮ ਪਾਰਟੀ ਵਾਲਾ, ਸ਼ਹਿਰ 'ਚ ਬਣੀ ਬਣਾਈ ਬਹੁਤ ਹੈ ਤਾਂ।
ਮਤਲਬ ਹਰਮੀਤ ਸੰਧੂ ਸੰਧੂ ਦੀ ਬਣੀ ਹੈ ਜੀ ਲੋਕਾਂ ਨਾਲ?
ਹਾਂਜੀ, ਬਹੁਤ ਜ਼ਿਆਦਾ। ਅੱਗੇ ਵੀ ਤਿੰਨ ਚਾਰ ਵਾਰ ਜਿੱਤਿਆ।
ਹਾਂ।
ਅੱਛਾ, ਕਿਹੜੇ ਕਿਹੜੇ ਉਮੀਦਵਾਰਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਫਸਵੀਂ ਟੱਕਰ ਹੈ, ਵੀ ਕਿਹੜੇ ਦੋ ਉਮੀਦਵਾਰਾਂ ਦੇ ਵਿੱਚ ਫਸਵੀਂ ਟੱਕਰ ਹੈ ਤਰਨਤਾਰਨ ਹਲਕੇ 'ਚ?
ਕਾਂਗਰਸ ਦੀ ਤੇ ਕਾ- ਦੀ ਆਮ ਪਾਰਟੀ।
ਆਮ ਆਦਮੀ ਪਾਰਟੀ ਔਰ ਕਾਂਗਰਸ ਦੀ। ਪਹਿਲੇ ਨੰਬਰ ਤੇ ਕੌਣ ਆਊ?
ਆਮ ਪਾਰਟੀ।
ਦੂਜੇ ਨੰਬਰ ਤੇ?
ਕਾਂਗਰਸ।
ਤੀਜੇ ਤੇ?
ਅਕਾਲੀ।
ਚੌਥੇ ਤੇ?
ਚੌਥੀ ਉਹ ਮੁੰਡਾ ਖਲੋਤਾ ਕ- ਕੀ ਨਾਂ ਦਾ, ਅੰਮ੍ਰਿਤਪਾਲ ਦੀ।
ਅੱਛਾ ਜੀ, ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ, ਦੂਸਰੇ ਨੰਬਰ ਤੇ ਜੀ ਕਾਂਗਰਸ?
ਕਾਂਗਰਸ।
ਤੀਸਰੇ ਨੰਬਰ ਤੇ?
ਜਨਤਾ ਪਾਰਟੀ ਇੱਥੇ ਭਾਜੀ ਰੋਲ ਨਹੀਂ ਹੈਗਾ ਕੋਈ ਇੱਥੇ ਇੰਨਾ ਇੰਨਾ ਪਿੰਡਾਂ ਥਾਂ।
ਹਾਂ ਬੀਜੇਪੀ ਵਾਲੇ ਦਾ ਕੋਈ ਰੋਲ ਹੈ?
ਉਹ ਨਹੀਂ ਹੈਗਾ, ਘੱਟ ਆ ਬਹੁਤ।
ਅੱਛਾ ਜੀ।
ਆਮ ਪਾਰਟੀ ਦਾ ਜ਼ੋਰ ਜ਼ਿਆਦਾ।
ਆਮ ਪਾਰਟੀ ਦਾ ਜ਼ੋਰ ਹੈ। ਠੀਕ ਹੈ ਜੀ। ਇਹ ਸਰਦਾ- ਇਹ ਬਾਈ ਜੀ, ਭਾਈ ਸਾਹਿਬ ਹੁਣੀ ਕਹਿੰਦੇ ਕਿ ਆਮ ਆਦਮੀ ਪਾਰਟੀ ਇੱਥੋਂ ਪਹਿਲੇ ਨੰਬਰ ਤੇ ਆਊਗੀ, ਯਾਨੀ ਕਿ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ ਤੇ ਅ, ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਇਹਨਾਂ ਦੇ ਕਹਿਣ ਮੁਤਾਬਕ ਕਿ ਫਸਮਾ ਮੁਕਾਬਲਾ ਹੈ। ਤਾਂ ਹੋਰ ਵੀ ਇੱਥੇ ਇਹ ਦੁਕਾਨਦਾਰ ਨੇ, ਲੋਕ ਨੇ, ਇਹ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਆਹ ਬਾਈ ਜੀ ਇੱਥੇ ਕੁਲਚੇ ਬਣਾ ਰਹੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਦਾਂ ਹਾਲ ਚਾਲ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਹੈ।
ਕੰਮ ਕਰ ਕਿਵੇਂ ਚੱਲ ਰਿਹਾ?
ਕੰਮ ਠੀਕ ਹੈ ਵੀਰ ਜੀ।
ਚੜ੍ਹਦੀ ਕਲਾ ਚ?
ਹਾਂਜੀ ਹਾਂਜੀ।
ਸਿਆਸਤ ਕੀ ਕਹਿ ਰਹੀ ਹੈ ਤਰਨਤਾਰਨ ਹਲਕੇ ਦੀ, ਕਿਹੜਾ ਉਮੀਦਵਾਰ ਜਿਤਾ ਕੇ ਲੋਕ ਵਿਧਾਨ ਸਭਾ 'ਚ ਭੇਜਣਗੇ?
ਵੀਰ ਜੀ ਇਹ ਤੇ ਐਤਕੀ ਤੇ ਪਤਾ ਨਹੀਂ ਲੱਗਣ ਡਿਆ, ਉਮੀਦਵਾਰ ਸਾਰੇ ਤਕੜੇ ਹੀ ਆ।
ਹਾਂ।
ਹੁਣ ਇਹ ਤੇ ਹੁਣ ਵੋਟਾਂ ਦੇ ਰਿਜ਼ਲਟ ਤੇ ਪਤਾ ਲੱਗਣਾ ਜੋ ਕੀ ਆ। ਹਾਂਜੀ, ਕਿਉਂਕਿ ਇਦਾਂ ਕਿਸੇ ਨੂੰ ਕੋਈ ਕਹਿ ਨਹੀਂ ਸਕਦੇ। ਥੋੜਾ ਪਛਾਣ ਰੱਖੋ ਮੈਂ ਭਾਈ।
ਡਰ ਲੱਗਦਾ ਮੈਂ ਤੋਂ?
ਮੈਂ ਚ ਬੰਬ ਪਾਇਆ।
ਅੱਛਾ, ਇਹ- ਇਹ ਬਾਈ ਜੀ ਦੋ ਕਿਹੜੀਆਂ ਧਿਰਾਂ ਆ ਜਿਨ੍ਹਾਂ ਦੇ ਵਿੱਚ ਫਸਮਾ ਮੁਕਾਬਲਾ ਹੈ ਵੀ ਤੁਹਾਨੂੰ ਲੱਗਦਾ? ਚਲੋ ਆਪਾਂ ਇਹ ਨਹੀਂ ਪੁੱਛਦੇ ਕਿ ਕੌਣ ਜਿੱਤੂ ਕੌਣ ਹਾਰੂ, ਤੁਹਾਨੂੰ ਤੁਸੀਂ ਅਬਜ਼ਰਵ ਕੀ ਕਰ ਰਹੇ ਹੋ, ਕਿਹੜੀਆਂ ਦੋ ਧਿਰਾਂ 'ਚ ਫਸਮਾ ਮੁਕਾਬਲਾ ਹੈ ਜੀ?
ਦੋ ਆਮ ਆਦਮੀ ਪਾਰਟੀ ਆ ਤੇ ਫਿਰ ਕਾਂਗਰਸ ਹੀ ਆ, ਇੱਕੋ ਹੀ ਆ। ਹਾਂਜੀ।
ਦੋਨਾਂ 'ਚ ਫਸਮਾ ਮੁਕਾਬਲਾ।
ਹਾਂਜੀ ਹਾਂਜੀ।
ਅੱਛਾ, ਮਨਦੀਪ ਸਿੰਘ ਬਾਰੇ ਕੀ ਖਿਆਲ ਹੈ, ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਨੇ ਜਿਨ੍ਹਾਂ ਨੂੰ ਸਮਰਥਨ ਦਿੱਤਾ ਹੈ, ਉਹਨਾਂ ਬਾਰੇ ਕੀ ਕਹਿਣਾ ਹੈ?
ਵੀਰ ਜੀ ਕਿਸੇ ਦੇ ਆਪਾਂ ਕੁਝ ਨਹੀਂ ਕਹਿ ਸਕਦੇ। ਹਾਂਜੀ, ਇਸ ਬਾਰੇ ਆਪਾਂ ਨੂੰ ਨੌਲੇਜ ਨਹੀਂ ਹੈ, ਆਪਾਂ ਐਵੇਂ ਕਿਉਂ ਕਿਸੇ ਬਾਰੇ ਬਿਆਨ ਕਰੀਏ। ਠੀਕ ਹੈ ਵੀਰ ਜੀ।
ਇਹ ਕਹਿੰਦੇ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦਾ, ਦੋਨਾਂ ਪਾਰਟੀਆਂ ਦਾ ਫਸਮਾ ਮੁਕਾਬਲਾ ਹੈ। ਭਾਈ ਸਾਹਿਬ ਤੁਸੀਂ ਇੱਥੋਂ ਦੇ ਰਹਿਣ ਵਾਲੇ ਤਰਨਤਾਰਨ ਦੇ?
ਮੈਂ ਵੀਰੇ ਲੋਕਲ ਨਹੀਂ ਆ, ਮੈਂ ਮੇਰਾ ਪਿੰਡ ਹੋ ਰਿਹਾ।
ਅੱਛਾ, ਸਿਆਸਤ ਇੱਥੋਂ ਦੀ ਇੱਥੋਂ ਦੀ ਸਿਆਸਤ ਬਾਰੇ ਕੀ ਕਹਿਣਾ ਹੈ?
ਕੁਛ ਨਹੀਂ ਕਹਿਣਾ, ਕੁਛ ਨਹੀਂ ਚਾਹੁੰਦੇ, ਬਾਕੀ ਵੇਖੋ ਕੀ ਸਿੰਘ ਫਸਦੇ ਆ ਤੇ ਕੀ ਕੁੰਡੀਆਂ ਨਿਕਲਦੀਆਂ।
ਦੇ ਸਿੰਘ ਫਸੂਗੇ ਮਿੱਤਰੂ ਬੜੇ ਠੀਕ ਹੈ ਜੀ, ਠੀਕ ਹੈ।
ਵੜੇਵੇਂ ਖਾਣੇ।
ਤੇ ਇਹ ਇਹ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਆ ਭਾਈ ਸਾਹਿਬ ਹੁਣੀ ਜਿਹੜੇ ਕੁਲਚੇ ਵਾਲੇ ਨੇ, ਇਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦੇ ਵਿੱਚ ਅ, ਜਿਹੜਾ ਫਸਮਾ ਮੁਕਾਬਲਾ ਹੈ। ਤਾਂ ਆਹ ਬਾਈ ਜੀ ਆਟੋ ਵਾਲੇ ਨੇ, ਇਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਸਿਆਸਤ ਕੀ ਕਹਿੰਦੀ ਤਰਨਤਾਰਨ ਹਲਕੇ ਦੀ?
ਹਾਂਜੀ, ਮੈਂ ਤਰਨਤਾਰਨ, ਮੈਂ ਜੰਡਿਆਲੇ ਦਾ ਹਾਂ।
ਜੰਡਿਆਲੇ ਦਾ।
ਹਾਂਜੀ।
ਇੱਥੇ ਬੋਰਡ ਲੱਗੇ ਆ ਰਾਜਨੀਤਿਕ ਪਾਰਟੀਆਂ ਦੇ।
ਅੱਛਾ ਅੱਛਾ।
ਤੁਹਾਨੂੰ ਕੀ ਲੱਗਦਾ ਕੌਣ ਜਿੱਤੂ ਇੱਥੋਂ?
ਨਹੀਂ, ਇਹਦੇ ਬਾਰੇ ਨਹੀਂ ਭਾਜੀ ਮੈਨੂੰ ਪਤਾ, ਮੈਂ ਵੇਖੀ ਨਹੀਂ ਹਲੇ। ਹਾਂ, ਮੈਂ ਜੰਡਿਆਲੇ ਤੋਂ ਭਾਜੀ।
ਬਾਹਰਲੇ ਹਲਕੇ ਤੋਂ ਜੀ, ਜੰਡਿਆਲਾ ਗੁਰੂ ਹਲਕਾ ਪੈਂਦਾ ਹੈ, ਉੱਥੋਂ ਆਏ ਨੇ। ਆਹ ਆਹ ਦੁਕਾਨਦਾਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ ਜੀ।
ਕੰਮ ਕਰ ਕਿਵੇਂ ਚੱਲ ਰਿਹਾ?
ਸਭ ਵਧੀਆ ਜੀ।
ਵਧੀਆ ਸਿਆਸਤ ਕੀ ਕਹਿੰਦੀ ਤਰਨਤਾਰਨ ਹਲਕੇ ਦੀ?
ਵਧੀਆ ਵਧੀਆ। ਜੀ ਸਾਡੀ ਵੋਟ ਹੀ ਨਹੀਂ ਬਣੀ ਆਪਾਂ ਨੂੰ।
ਹਾਂ।
ਹਾਂਜੀ। ਆਪਾਂ ਨਹੀਂ ਜੀ।
ਵੋਟ ਨਹੀਂ ਬਣੀ? ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਪਾਂ ਯੂਪੀ ਦੇ ਹੈਗੇ, ਮਗਰ ਇੱਥੇ ਅਜੇ ਵੋਟ ਨਹੀਂ ਬਣੀ ਹੈ ਜੀ।
ਇੱਥੋਂ ਦੀ ਵੋਟ ਨਹੀਂ ਬਣੀ?
ਹਾਂਜੀ।
ਉਹ ਤਾਂ ਜ਼ੋਰ ਕਿਹਦਾ ਲੱਗਦਾ ਹੈ, ਕਿਹੜੀਆਂ ਧਿਰਾਂ 'ਚ ਮੁਕਾਬਲਾ?
ਇਹ ਨਹੀਂ ਪਤਾ ਮਹਾਰਾਜ, ਉਹ ਕਦੋਂ ਰੱਬ ਜਾਣੇ ਕਿਦਾ ਜੀਤ ਜਾਵੇ।
ਉੱਪਰ ਵਾਲਾ ਜਾਣਦਾ।
ਹਾਂ, ਆਪਾਂ ਕਿਉਂ ਕਹੀਏ ਕਿਸੇ ਨੂੰ ਕਿ ਉਹ ਜਿੱਤੂ ਉਹ ਜਿੱਤੂ, ਉਹ ਤੋਂ ਪਰਮਾਤਮਾ ਜਾਣੂ।
ਹਾਂਜੀ।
ਮੁਕਾਬਲਾ ਉਹਦਾ ਕਿੰਨਾ ਚ ਹੋ ਸਕਦਾ, ਕਿਹੜੀਆਂ ਦੋ ਤਿੰਨ?
ਭਾਜੀ, ਆਪਾਂ ਆਪਣੇ ਕੰਮ 'ਚ ਮਸਤ ਰਹੀਦਾ, ਹੁਣ ਗਾੜੀ ਕੀ ਪਤਾ।
ਹਾਂ, ਉਹ ਬੋਰਡ ਲੱਗੇ ਰਾਜਨੀਤਿਕ ਪਾਰਟੀਆਂ ਦੇ, ਉਹਨਾਂ ਨਾਲ ਦੇਖਦੇ ਨੇ?
ਉਹ ਆਪਾਂ ਵੇਖੀ ਤਾਂ ਵੋਟ ਤੋਂ ਸਾਰਿਆਂ ਦੇ ਲੱਗੇ ਆ। ਹੁਣ ਆਪਾਂ ਕਹਿ ਨੂੰ ਕੀ ਕਹਦੇ, ਨਹੀਂ ਭਾਜੀ ਤੁਸੀਂ ਜਿੱਤ ਜਾਓਗੇ, ਇਹ ਤਾਂ ਰੱਬ ਹੀ ਜਾਣੂਗਾ।
ਮਤਲਬ ਵੋਟ ਨਹੀਂ ਬਣੀ ਹੈ?
ਬਸ ਸਾਡੀ ਵੋਟ ਹੀ ਨਹੀਂ ਬਣੀ ਤਾਂ।
ਅਪਲਾਈ ਕੀਤੀ ਉੱਥੋਂ ਦੀ ਵੋਟ?
ਹਾਂਜੀ, ਕੀਤੀ, ਅਜੇ ਨਹੀਂ ਬਣੀ ਹੈ।
ਕਦੋਂ ਕੁ ਬਣੂਗੀ ਕਹਿੰਦੇ?
ਅਬ ਵੇਖੋ ਕੀ ਪਤਾ ਕਦੋਂ ਬਣ ਜਾਏ।
ਅੱਛਾ।
ਅਜੇ ਅਬ ਕੀ ਦਿੱਤਾ ਨਹੀਂ ਬਣੀ ਅਜੇ ਤਾਂ ਕੀ ਕਹੀਏ।
ਹਲੇ ਬਣੀ ਨਹੀਂ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹ ਭਾਈ ਸਾਹਿਬ ਕਹਿੰਦੇ ਅਸੀਂ ਇਸ ਸੂਬੇ ਦੇ ਰਹਿਣ ਵਾਲੇ ਨਹੀਂ ਹੈਗੇ। ਤਾਂ ਅਹ, ਜਿਹੜੇ ਹੋਰ ਵੀ ਇੱਥੇ ਦੇ ਦੁਕਾਨਦਾਰ ਨੇ, ਆਹ ਭਾਈ ਸਾਹਿਬ ਹੁਣੀ ਇੱਥੇ ਨੇ ਦੁਕਾਨਦਾਰ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਵਧੀਆ।
ਕਿਵੇਂ ਚੱਲ ਰਿਹਾ ਕੰਮਕਾਰ ਜੀ?
ਵਧੀਆ।
ਅੱਛਾ ਜੀ। ਉਹ ਰਾਜਨੀਤਿਕ ਪਾਰਟੀਆਂ ਨੇ ਬੋਰਡ ਲਾਏ ਆ, ਹਰੇਕ ਕੋਈ ਹੱਥ ਜੋੜ ਰਿਹਾ, ਕਹਿੰਦਾ ਸਾਨੂੰ ਵੋਟ ਪਾਓ, ਸਾਨੂੰ ਵੋਟ ਪਾਓ। ਤੁਹਾਨੂੰ ਕੀ ਲੱਗਦਾ ਤਰਨਤਾਰਨ ਵਾਲੇ ਕਿਹਨੂੰ ਜਿਤਾਉਣਗੇ ਐਤਕੀ?
ਇਹਦੇ ਬਾਰੇ ਪਤਾ ਨਹੀਂ ਲੱਗਦਾ ਪਿਆ ਹਾਲੀ।
ਅੱਛਾ ਜੀ।
ਉਤਨਾ ਆਵਾਜ਼ ਹਰਮੀਤ ਦੀ ਹੈਗੀ ਆ।
ਹਰਮੀਤ ਸੰਧੂ?
ਹਾਂਜੀ, ਹਰਮੀਤ ਸਿੰਘ ਸੰਧੂ ਦੀ ਆਵਾਜ਼ ਹੈਗੀ ਆ ਉਤਨਾ ਜਿੱਤਣ ਦੀ।
ਅੱਛਾ ਜੀ।
ਤੇ ਉਹਦੇ ਬਾਰੇ ਅੱਜ ਕੱਲ੍ਹ ਆਮ ਪਾਰਟੀ ਦਾ ਜ਼ੋਰ ਹੈ ਪੂਰਾ।
ਹਾਂ, ਪਾਰਟੀ ਦਾ।
ਹਾਂਜੀ।
ਦੋ ਕਿਹੜੀਆਂ ਧਿਰਾਂ ਆ ਜਾਂ ਦੋ ਕਿਹੜੀਆਂ ਪਾਰਟੀਆਂ ਜਿਨ੍ਹਾਂ 'ਚ ਫਸਮਾ ਮੁਕਾਬਲਾ ਹੈ ਜੀ?
ਇੱਕ ਅੰਮ੍ਰਿਤਪਾਲ, ਇੱਕ ਹੈਗਾ ਕੀ ਜਿਹਨੇ ਹਰਮੀਤ ਸਿੰਘ।
ਅੱਛਾ ਜੀ।
ਦੋਨਾਂ ਦਾ ਫਸਵਾ ਮੁਕਾਬਲਾ।
ਅੱਛਾ।
ਬਾਕੀ ਅਕਾਲੀ ਦਲ ਦੇ ਆਪਣਾ ਆਪਣਾ ਅੱਡ ਬਾਹਰ ਹੋ ਗਈ ਆ, ਦੋ ਪਾਰਟੀਆਂ ਬਣ ਗਈਆਂ ਤਾਂ ਨੁਕਸਾਨ ਉਹਨਾਂ ਦਾ।
ਹਾਂ।
ਉਹਨਾਂ ਪਾਰਟੀਆਂ ਅਕਾਲੀ ਦਲ ਬਹੁਤ ਨੁਕਸਾਨ ਹੈ ਦੋ ਪਾਰਟੀਆਂ ਹੋਣ ਕਰਕੇ।
ਹਾਂ।
ਤੇ ਬਹੁਤਾ ਜ਼ੋਰ ਹੈਗਾ ਹਰਮੀਤ ਸਿੰਘ ਸੰਧੂ ਦਾ।
ਹਰਮੀਤ ਸਿੰਘ।
ਹਾਂ।
ਪਹਿਲੇ ਨੰਬਰ ਤੇ ਕੌਣ ਆਊਗਾ, ਤੁਹਾਨੂੰ ਕੀ ਲੱਗਦਾ ਜੀ?
ਹਰਮੀਤ ਸਿੰਘ ਸੰਧੂ ਆਊਗਾ।
ਦੂਜੇ ਨੰਬਰ ਤੇ ਕੌਣ ਆਊਗਾ ਜੀ?
ਦੂਜੇ ਨੰਬਰ ਅੰਮ੍ਰਿਤਪਾਲ ਹੋਏ ਭਾਵੇਂ।
ਅੰਮ੍ਰਿਤਪਾਲ ਦੇ ਜਿਹੜੇ ਉਹ ਜਿਨ੍ਹਾਂ ਨੇ ਸਮਰਥਨ ਦਿੱਤਾ ਮਨਦੀਪ ਸਿੰਘ ਹੈ।
ਹਾਂ, ਮਨਦੀਪ ਸਿੰਘ ਆਊਗਾ।
ਤੀਸਰੇ ਨੰਬਰ ਤੇ ਜੀ?
ਤੀਜੇ ਨੰਬਰ ਤੇ ਅਕਾਲੀ ਦਲ।
ਅਕਾਲੀ ਦਲ।
ਹਾਂਜੀ, ਅਕਾਲੀ ਦਲ ਆਊ ਤੀਜੇ ਨੰਬਰ।
ਕਾਂਗਰਸ?
ਕਾਂਗਰਸ ਦਾ ਹਾਲੀ ਪਤਾ ਨਹੀਂ ਕੋਈ, ਆਪੇ ਪਾਰਟੀ ਪਾਰਟੀ ਪਈ ਉਤਨਾ ਚਾਂਸ ਘੱਟ ਹੀ ਆ।
ਹਾਂ। ਤੇ ਬੀਜੇਪੀ ਵਾਲੇ?
ਬੀਜੇਪੀ ਵਾਲ ਪੰਜਵੇਂ ਨੰਬਰ ਤੇ ਆਊਗੀ।
ਬੀਜੇਪੀ ਵਾਲੇ ਪੰਜਵੇਂ ਨੰਬਰ ਤੇ ਹੈ ਜੀ।
ਉਹ ਪੰਜਵੇਂ ਨੰਬਰ ਤੇ ਆਊਗੀ ਬੀਜੇਪੀ।
ਅੱਛਾ ਜੀ।
ਚੰਗਾ ਜੀ ਮਹਾਰਾਜ।
ਠੀਕ ਹੈ, ਧੰਨਵਾਦ ਜੀ। ਇਹ ਬਾਪੂ ਜੀ ਹੁਣਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆਏਗੀ, ਦੂਸਰੇ ਨੰਬਰ ਤੇ ਮਨਦੀਪ ਸਿੰਘ। ਤੁਸੀਂ ਇੱਥੋਂ ਦੇ ਰਹਿਣ ਵਾਲੇ ਜੀ?
ਨਹੀਂ ਸਰ।
ਕਿੱਥੋਂ ਦੇ ਜੀ ਤੁਸੀਂ?
ਅਸੀਂ ਪੱਟੀ ਦੇ ਸਰ।
ਅੱਛਾ, ਪੱਟੀ ਦੇ। ਤਰਨਤਾਰਨ ਹਲਕੇ ਚ ਆਏ ਹੋ, ਸਿਆਸਤ ਕੀ ਕਹਿੰਦੀ ਇੱਥੋਂ ਦੀ?
ਸਿਆਸਤ ਠੀਕ ਹੈ ਸਰ।
ਠੀਕ ਹੈ।
ਹਾਂਜੀ।
ਕੌਣ ਜਿੱਤੂ, ਤੁਹਾਨੂੰ ਕੀ ਲੱਗਦਾ ਇੱਥੋਂ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ?
ਜੀ ਸਰ।
ਉਹ ਕਿਉਂ ਜੀ?
ਉਹਨਾਂ ਕੰਮ ਕਰਦੇ ਆ ਕਾਫੀ।
ਅੱਛਾ ਜੀ।
ਹਾਂਜੀ।
ਤੇ ਕਾਂਗਰਸੀਆਂ ਬਾਰੇ ਕੀ ਖਿਆਲ ਹੈ, ਕਾਂਗਰਸ ਪਾਰਟੀ ਬਾਰੇ?
ਉਹ ਵੀ ਦੂਸਰੇ ਨੰਬਰ ਤੇ, ਉਹ ਵੀ ਕਾਂਗਰਸ ਪਾਰਟੀ ਵੀ ਆ ਸਕਦੀ ਹੈ ਜੀ।
ਅੱਛਾ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਨ੍ਹਾਂ ਨੂੰ ਸਮਰਥਨ ਦਿੱਤਾ, ਜਥੇਬੰਦੀ ਨੇ ਸਮਰਥਨ ਦਿੱਤਾ, ਮਨਦੀਪ ਸਿੰਘ ਹੋਰੀ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ ਜੀ?
ਹਾਂਜੀ।
ਕੀ ਉਹ ਜਿੱਤਣਗੇ ਮਨਦੀਪ ਸਿੰਘ ਜਿਹੜੇ ਇੱਥੋਂ ਚੋਣ ਮੈਦਾਨ 'ਚ ਆ ਜੀ?
ਨਹੀਂ, ਕਹਿ ਨਹੀਂ ਸਕਦੇ ਕੋਈ।
ਮੁਸ਼ਕਿਲ ਹੈ।
ਮੁਸ਼ਕਿਲ ਹੈ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਹੋਰ ਵੀ ਇੱਥੋਂ ਦੇ ਦੁਕਾਨਦਾਰ ਨੇ, ਆ ਬਾਈ ਜੀ ਇੱਥੇ ਨੇ, ਗੱਲਬਾਤ ਕਰਦੇ ਆ ਬਾਈ ਜੀ ਹੋਰਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਹਾਲ ਚਾਲ, ਠੀਕ ਠਾਕ ਜੀ?
ਬਾ ਵਧੀਆ ਵੀਰ ਜੀ।
ਕੰਮ ਕਾਰ ਕਿਵੇਂ ਚੱਲ ਰਿਹਾ?
ਠੀਕ ਆ ਭਾਜੀ, ਟਾਈਮ ਪਾਸ ਚੱਲਣ ਦੇ ਦੀਵਾਲੀ ਦੇ ਮੌਕੇ ਤੇ।
ਅੱਛਾ ਜੀ।
ਹੋਰ ਸੁਣਾਓ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਓਕੇ।
ਅੱਛਾ, ਤਰਨਤਾਰਨ ਵਾਲੇ ਐਤਕੀ ਕਿਹਨੂੰ ਜਿਤਾ ਕੇ ਐਮਐਲਏ ਬਣਾਉਣਗੇ ਜੀ?
ਵੈਸੇ ਤੇ ਇਹ ਟੱਕਰ ਦੇ ਬਰਾਬਰ ਹੀ ਹੈਗੇ ਆ ਭਾਜੀ, ਸੰਨੀ ਸਿੰਘ ਤੇ ਹਰਮੀਤ ਸਿੰਘ ਸੰਧੂ।
ਅੱਛਾ, ਜਿਹੜੇ ਮਨਦੀਪ ਸਿੰਘ ਨੇ ਅਹ, ਸੰਦੀਪ ਸੰਨੀ ਦੇ ਬ੍ਰਦਰ, ਉਹਨਾਂ ਦੀ ਔਰ ਜਿਹੜੇ ਹਰਮੀਤ ਸੰਧੂ, ਇਹਨਾਂ ਦੀ ਟੱਕਰ ਹੈ ਨਾ ਜੀ?
ਦੋਨਾਂ ਦੀ ਟੱਕਰ ਹੈਗੀ ਜੀ।
ਕਿੰਨਾ ਕੁ ਫਸਮਾ ਮੁਕਾਬਲਾ ਜੀ?
ਬਹੁਤ ਫਸਵਾ ਹੈਗਾ, ਪਰ ਹਰਮੀਤ ਸਿੰਘ ਸੰਧੂ ਥੋੜਾ ਜਿਹਾ ਅੱਗੇ ਜਾਊਗਾ ਕਿਉਂਕਿ ਉਹ ਸੁਲਝੇ ਹੋਏ ਬੰਦੇ ਆ ਤੇ ਜਿਹੜੇ ਪੁਰਾਣੇ ਪਾਰਟੀ ਪਾਰਟੀ ਤੋਂ ਛੱਡ ਕੇ ਨਵੀਂ ਪਾਰਟੀ ਫੜੀ ਉਹਨਾਂ, ਇਸ ਕਰਕੇ ਤੇ ਉਹਨੂੰ ਵੋਟਾਂ ਪਾਉਣ ਦਾ ਵੈਸੇ ਜ਼ਿਆਦੀਆਂ ਵੋਟਾਂ ਉਹਦੇ ਹੱਕ ਦੇ ਜਾ ਸਕਦੀ।
ਹੂੰ ਮਤਲਬ ਅਨੁਮਾਨ ਇਹ ਹੈ ਕਿ ਹਰਮੀਤ ਸਿੰਘ ਅੱਗੇ ਜਾਊਗਾ।
ਹਾਂਜੀ ਹਾਂਜੀ ਵੀਰ ਜੀ, ਪਰ ਟੱਕਰ ਥੋੜੀ ਬਰਾਬਰ ਵੀ ਹੋ ਸਕਦੀ ਭਾਜੀ, ਕਿਉਂਕਿ ਪਿੰਡ ਵਾਲੇ ਪੂਰੀ ਮਦਦ ਕਰਨ ਦੇ ਉਹਨਾਂ ਦੀ, ਤੇ ਇਹ ਸੰਨੀ ਸਿੰਘ ਵੀ ਹੈਗਾ ਅੱਗੇ ਜਾ ਸਕਦਾ, ਪਰ ਉਹ ਪੁਰਾਣਾ ਬੰਦੇ ਹੋਣ ਕਰਕੇ ਥੋੜੀ ਜਿਹੀ ਅੱਗੇ ਜਾ ਸਕਦਾ।
ਤੇ ਹਾਂ।
ਹਾਂਜੀ ਵੀਰ ਜੀ।
ਅੱਛਾ ਜੀ, ਤੇ ਕਾਂਗਰਸੀਆਂ ਬਾਰੇ ਕੀ ਖਿਆਲ?
ਕਾਂਗਰਸ ਦਾ ਤੀਜੇ ਨੰਬਰ ਤੇ ਹੀ ਹੋਣੀ ਹੈ ਭਾਜੀ।
ਬੀਜੇਪੀ?
ਉਹ ਚੌਥੇ ਤੇ ਆ ਸਕਦੀ ਹੈ।
ਅਕਾਲੀ ਦਲ?
ਉਹ ਨਹੀਂ।
ਗਿਣਤੀ 'ਚ ਨਹੀਂ ਹੈਗੀ?
ਉਹ ਗਿਣਤੀ 'ਚ ਕਿੱਥੇ ਹੋਣੀ, ਉਹ ਥੱਲੇ ਚੱਲ ਕੇ ਜਾ।
ਸ਼੍ਰੋਮਣੀ ਅਕਾਲੀ ਦਲ ਕਿਸੇ ਗਿਣਤੀ 'ਚ ਨਹੀਂ ਹੈਗਾ ਜੀ?
ਨਹੀਂ, ਗਿਣਤੀ 'ਚ ਤੇ ਹੈਗਾ, ਪਰ ਥੱਲੇ ਕਾਫੀ ਆ ਗਏ ਹੁਣ, ਮਤਲਬ ਹਾਂ, ਪੰਜਵੇਂ ਨੰਬਰ ਤੇ ਆ ਗਏ।
ਪੰਜਵੇਂ ਨੰਬਰ ਤੇ? ਲਓ ਜੀ, ਇਹਨਾਂ ਭਾਈ ਸਾਹਿਬ ਹੋਣਾ ਨੇ, ਤਰਨਤਾਰਨ ਦੇ ਲੋਕ ਨੇ, ਇਹ ਕਹਿੰਦੇ ਕਿ ਫਸਮਾ ਮੁਕਾਬਲਾ ਹੈ ਮਨਦੀਪ ਸਿੰਘ ਔਰ ਹਰਮੀਤ ਸਿੰਘ ਸੰਧੂ ਦੇ ਵਿੱਚ- ਵਿਚਕਾਰ। ਤਾਂ ਹੋ ਸਕਦਾ ਹੈ ਕਿ ਮਨਦੀਪ ਸਿੰਘ ਇੱਥੋਂ ਜਿੱਤ ਹਾਸਲ ਕਰਨ, ਹੋ ਸਕਦਾ ਹੈ ਕਿ ਹਰਜੀਤ ਸਿੰਘ ਸੰਧੂ ਉਹ ਇੱਥੋਂ ਜਿੱਤ ਹਾਸਲ ਕਰਨ। ਪਹਿਲੇ ਦੂਸਰੇ ਨੰਬਰ ਤੇ ਉਹਨਾਂ ਦੋਨਾਂ ਦਾ ਅ, ਅਨੁਮਾਨ ਲਗਾਇਆ ਗਿਆ ਹੈ। ਤੇ ਤੀਸਰੇ ਨੰਬਰ ਤੇ ਕਿਹੜੇ ਕਿਹਾ ਸੀਗਾ ਜੀ ਤੁਸੀਂ?
ਤੀਸਰੇ ਨੰਬਰ ਤੇ ਸਰ ਜੀ ਕਿਹਾ ਸੀ ਕਾਂਗਰਸ ਹੀ ਆ।
ਕਾਂਗਰਸ। ਤੇ ਚੌਥੇ ਨੰਬਰ ਤੇ?
ਚੌਥੇ ਨੰਬਰ ਤੇ ਬੀਜੇਪੀ।
ਤੇ ਪੰਜਵੇਂ ਨੰਬਰ ਤੇ?
ਉਹ ਅਕਾਲੀ ਦਲ ਪਾਰਟੀ।
ਠੀਕ ਹੈ ਜੀ, ਇਹਨਾਂ ਨੇ ਕਿਹਾ ਕਿ ਪੰਜਵੇਂ ਨੰਬਰ ਤੇ ਅਕਾਲੀ ਦਲ ਹੈ। ਤਾਂ ਹੁਣ ਕਿਹਨੂੰ ਲੋਕ ਜਿਤਾਉਂਦੇ ਨੇ, ਕਿਹਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ? ਗਿਆਰਾਂ ਤਰੀਕ ਨੂੰ VOTING ਹੋਏਗੀ, ਤਾਂ ਚੌਦਾਂ ਨਵੰਬਰ ਨੂੰ ਚੌਦਾਂ ਨਵੰਬਰ ਨੂੰ ਰਿਜ਼ਲਟ ਆਏਗਾ। ਧੰਨਵਾਦ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਇਹ ਦੁਕਾਨਦਾਰ ਨੇ, ਤਰਨਤਾਰਨ ਹਲਕੇ ਦੇ ਆਮ ਲੋਕ ਨੇ, ਆਮ ਲੋਕਾਂ ਦਾ ਇਹ ਕਹਿਣਾ ਹੈ। ਤਾਂ ਹੋਰ ਵੀ ਇੱਥੋਂ ਦੇ ਦੁਕਾਨਦਾਰ ਨੇ, ਆਮ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤਰਨਤਾਰਨ ਹਲਕੇ ਦੇ ਲੋਕ ਐਤਕੀ ਬਾਈ ਇਲੈਕਸ਼ਨ ਦੇ ਵਿੱਚ ਜਿਤਾ ਕੇ ਕਿਹਨੂੰ ਵਿਧਾਨ ਸਭਾ 'ਚ ਭੇਜਣਗੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਜੀ।
ਕੀ ਹਾਲ ਚਾਲ, ਠੀਕ ਠਾਕ ਜੀ?
ਵਧੀਆ ਜੀ।
ਸਿਹਤਾਂ ਕਿਵੇਂ?
ਕਿਰਪਾ।
ਕਿਰਪਾ ਮਾਲਕ ਦੀ।
ਹਾਂ।
ਕੀ ਕਹਿੰਦੀ ਤਰਨਤਾਰਨ ਦੀ ਸਿਆਸੀ ਹਵਾ, ਕਿਹਨੂੰ ਜਿਤਾ ਕੇ ਐਮਐਲਏ ਬਣਾਉਣਾ ਜੀ ਐਤਕੀ?
ਇਹ ਮੌਕਾ ਹੀ ਦੱਸੂ।
ਮੌਕਾ ਹੀ ਦੱਸੋ।
ਹਾਂ।
ਕਿਹਨੂੰ ਤੁਹਾਨੂੰ ਕੀ ਲੱਗਦਾ ਕਿਹੜੀਆਂ ਦੋ ਪਾਰਟੀਆਂ ਦੇ ਵਿੱਚ ਫਸਮਾ ਮੁਕਾਬਲਾ ਹੈ ਜੀ?
ਅਸੀਂ ਇਹ ਕੰਮ ਚਾਹੁੰਦੇ ਨਹੀਂ।
ਅੱਛਾ ਜੀ।
ਅਸੀਂ ਤੇ ਆਟੋ ਚਲਾਉਣੇ ਆ, ਆਪਣੇ ਮਜ਼ੇ ਲਈਦਾ, ਆਪਣੇ ਮਜ਼ੇ ਨਾਲ ਸਾਡੇ ਨੂੰ ਕੋਈ ਜਿੱਤੇ ਹਾਰੇ, ਅਸੀਂ ਤੇ ਆਟੋ ਚਲਾਉਣਾ।
ਆਪਣੇ ਕੰਮ ਕਰਨਾ, ਭਾਵੇਂ ਕੋਈ ਜਿੱਤੇ
ਆਪਣੇ ਕੋਈ ਜਿੱਤੇ, ਸਾਨੂੰ ਕੀ ਲੈਣਾ ਹੈ?
ਹਾਂ।
ਲਾਉਣਾ ਪਾਈ ਜਾਂਦੇ, ਆਹ ਦਿਆਂਗੇ, ਆਹ ਦਿਆਂਗੇ, ਦੇਣਾ ਤੇ ਕਿਹਨੂੰ ਦਾ ਕੱਖ।
ਹਾਂ।
ਹਾਂ।
ਕੋਈ ਨਹੀਂ ਕਿਸੇ ਨੂੰ।
ਕੋਈ ਕਿਸੇ ਦਾ ਨਹੀਂ ਮਿੱਤਰ, ਉਹ ਪਰਮਾਤਮਾ।
ਪਰਮਾਤਮਾ। ਆਪਣੀ ਕਿਰਤ ਕਰਨੀ ਹੈ ਨਾ, ਆਪਣਾ ਕਿਰਤ ਕਰਕੇ ਖਾਣਾ।
ਕਿਰਤ ਕਰੋ, ਉਹ ਤੋਂ ਮੰਗੋ, ਜਿਹੜਾ ਦੇ ਕੇ ਨਹੀਂ ਪਛਤਾਉਂਦਾ।
ਚਲੋ ਇਹ ਆਪਾਂ ਇਹਨਾਂ ਤੋਂ ਉਮੀਦ ਵੀ ਨਹੀਂ ਰੱਖਦੇ ਜਾਂ ਇਹਨਾਂ ਨੇ ਦੇਣਾ ਜਾਂ ਨਹੀਂ ਦੇਣਾ, ਪਰ ਲੱਗਦਾ ਕੀ ਹੈ ਤੁਹਾਨੂੰ, ਜਿੱਦਾਂ ਹੁਣ ਤੁਸੀਂ ਲੋਕਾਂ 'ਚ ਵਿਚਰਦੇ ਹੋਵੋਗੇ, ਬੋਰਡ ਲੱਗੇ ਸੜਕਾਂ ਤੇ, ਕਾਂਗਰਸੀਆਂ ਨੇ ਆਪਣੇ ਬੋਰਡ ਲਾਏ ਹੋਏ, ਅਕਾਲੀ ਦਲ ਵਾਲਿਆਂ ਨੇ ਆਪਣੇ ਬੋਰਡ ਲਾਏ, ਆਮ ਆਦਮੀ ਪਾਰਟੀ ਵਾਲਿਆਂ ਨੇ ਆਪਣੇ ਬੋਰਡ ਲਾਏ ਆ, ਤਾਂ ਇਨ ਤੁਹਾਨੂੰ ਕੀ ਲੱਗਦਾ ਇਹਨਾਂ 'ਚ ਫਸਮਾ ਮੁਕਾਬਲਾ ਕਿਹੜੀ ਧਿਰ ਦੇ ਵਿੱਚ ਔਰ ਕੌਣ ਜਿੱਤ ਸਕਦਾ, ਅਨੁਮਾਨ ਕਿਹਦਾ ਹੈਗਾ ਜੀ?
ਨਾ ਜਾਂ ਤੇ ਆਮ ਆਦਮੀ ਪਾਰਟੀ ਦਾ ਤੇ ਉਹਦਾ ਬੀਜੇਪੀ ਦਾ ਹੋਵੇ।
ਦੋਨਾਂ ਦਾ ਮੁਕਾਬਲਾ।
ਹਾਂ, ਜ਼ਿਆਦਾ ਇਹਨਾਂ ਦਾ ਹੀ।
ਅੱਛਾ, ਅਮਰਿਤਪਾਲ ਸਿੰਘ ਹੋਰਾਂ ਵੱਲੋਂ ਜਿਹੜਾ ਇੱਕ ਉਮੀਦਵਾਰ ਖੜਾ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ, ਮਨਦੀਪ ਸਿੰਘ ਬਾਰੇ?
ਉਹ ਵੀ ਕਿਸਮਤ ਆਪੋ ਆਪਣੀ ਜਿਹਦੀ ਦੇ ਦੇ ਸਾਥ।
ਕਿਸਮਤ ਦੀਆਂ ਗੱਲਾਂ।
ਆਹੋ, ਅਸੀਂ ਤੇ ਕਹਿ ਦੂਗੇ, ਅਸੀਂ ਤੇ ਕਿਸਮਤ ਆ ਵੀ ਜਿਹਦੇ ਸਾਥ ਦੇ।
ਠੀਕ ਹੈ, ਤਕਦੀਰ ਦੀਆਂ ਗੱਲਾਂ ਹਨਾ ਜੀ।
ਬਸ ਜੇ ਧਾਰ ਉਹਦੇ ਵਾਸਤੇ ਆ।
ਪਰਮਾਤਮਾ ਦੇ ਹੱਥ। ਠੀਕ ਹੈ ਜੀ। ਤਾਂ ਆਹ ਸਰਦਾਰ ਸਾਹਿਬ ਨੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਹਾਲ ਚਾਲ, ਠੀਕ ਠਾਕ ਜੀ?
ਕਿਰਪਾ ਜੇ ਦਾਤੇ ਦੀ, ਸ਼ੁਕਰ ਹੈ ਜੀ।
ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮ ਘਰ ਵਧੀਆ ਚੱਲ ਰਿਹਾ ਜੀ।
ਅੱਛਾ ਜੀ। ਸਿਆਸਤ ਕੀ ਕਹਿੰਦੀ ਤਰਨਤਾਰਨ ਹਲਕੇ ਦੀ, ਕਿਹਨੂੰ ਲੋਕ ਜਿਤਾ ਕੇ ਐਤਕੀ ਵਿਧਾਨ ਸਭਾ 'ਚ ਭੇਜਣਗੇ, ਕਿਹਨੂੰ ਐਮਐਲਏ ਬਣਾਉਣਗੇ?
ਇਹ ਵੇਲੇ ਤੇ ਹਰਮੀਤ ਸਿੰਘ ਸੰਧੂ ਦੀ ਜਿੱਤ ਹੋ ਰਹੀ ਲੱਗਦੀ।
ਅੱਛਾ ਜੀ।
ਹਾਂ, ਹਰਮੀਤ ਸਿੰਘ ਸੰਧੂ ਦੇ ਹੱਕ 'ਚ ਹਵਾ ਜਾ ਰਹੀ ਆ, ਕਿਉਂਕਿ ਜਿਮਣੀ ਚੋਣ ਜਿਹੜੀ ਆ ਨਾ, ਉਹਦੇ ਹਲਕੇ 'ਚ ਅੱਜ ਦੇ।
ਹਾਂ, ਅੱਛਾ ਜੀ।
ਉਹਦੇ ਹਲਕੇ ਜਿਹਦੇ ਜਿਹੜੀ ਜਿਮਣੀ ਚੋਣ ਹੁੰਦੀ ਹੈ, ਜਿਹਦੀ ਸਰਕਾਰ ਹੋਵੇ ਉਹਦੇ ਹਲਕੇ ਉਹਦੇ ਮੱਤ ਹੋਣੀ ਸਾਰੀ, ਉਹਦੇ ਹੱਕ 'ਚ ਹੋਣੀ।
ਕਾਂਗਰਸੀਆਂ ਬਾਰੇ ਕੀ ਖਿਆਲ ਹੈ? ਕਾਂਗਰਸ ਪਾਰਟੀ ਵੱਲੋਂ ਵੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ।
ਇਸ ਵੇਲੇ ਮੁਕਾਬਲਾ ਜਿਹੜਾ ਵਾ ਅੰਮ੍ਰਿਤਪਾਲ ਦੇ ਬੰਦੇ ਨਾਲ।
ਅੰਮ੍ਰਿਤਪਾਲ ਦੇ।
ਹਾਂ, ਮੁੱਖ ਮੁਕਾਬਲਾ ਜਿਹੜਾ ਹਰਮੀਤ ਦਾ ਤੇ ਉਹਦਾ।
ਹਾਂ, ਹਰਮੀਤ ਸੰਧੂ ਤੇ ਮਨਦੀਪ ਸਿੰਘ, ਇਹਨਾਂ ਦੋਨਾਂ ਦਾ ਫਸਵਾਂ ਮੁਕਾਬਲਾ ਜੀ।
ਫਸਵਾਂ ਮੁਕਾਬਲਾ ਜ਼ਿਆਦਾ ਇਹਨਾਂ ਦਾ ਵਾ।
ਹਾਂ,
ਹਰਮੀਤ ਸੰਧੂ ਦੀ ਜਿੱਤ ਹੋਈ ਨੂੰ, ਕਿਉਂਕਿ ਮੌਕੇ ਦੀ ਸਰਕਾਰ ਉਹਨਾਂ ਦੀ ਆ, ਤਾਂ ਕਰਕੇ ਮੌਕੇ ਦੀ ਸਰਕਾਰ ਦਾ ਕਰਕੇ ਜਿੱਤ ਉਹਨਾਂ ਦੀ ਹੋ- ਹੋ ਸਕਦੀ ਆ ਪੱਕੀ।
ਹਾਂ।
ਹੋਰ ਧੰਨਵਾਦ।
ਤੀਜੇ ਨੰਬਰ ਤੇ ਕੌਣ ਆਊਗਾ ਜੀ?
ਹਾਂਜੀ,
ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਕਾਂਗਰਸ ਆਊਗੀ।
ਕਾਂਗਰਸ ਆਊਗਾ ਨਾ ਜੀ।
ਹਾਂਜੀ।
ਚੌਥੇ ਤੇ?
ਚੌਥੇ ਦੇ ਤੇ ਅਕਾਲੀ ਦਲ, ਅਕਾਲੀ ਦਲ ਆਊ, ਅਕਾਲੀ ਦਲ ਪਿੱਛੇ ਰਹਿਣ ਲੱਗਦੀ।
ਬੀਜੇਪੀ। ਬੀਜੇਪੀ?
ਬੀਜੇਪੀ ਵੇਖੋ, ਚੌਥੇ ਨੰਬਰ ਤੇ ਬੀਜੇਪੀ ਆਊ।
ਚੌਥੇ ਨੰਬਰ ਤੇ।
ਪੰਜਵੇਂ ਪੰਜਵੇਂ ਤੇ ਅਕਾਲੀ ਦਲ।
ਲਓ ਜੀ, ਇਹ ਕਹਿੰਦੇ ਅਕਾਲੀ ਦਲ ਵਾਲੇ ਲਾਸਟ ਤੇ ਆਉਣਗੇ ਪੰਜਵੇਂ ਨੰਬਰ ਤੇ, ਇਹਨਾਂ ਲੋਕਾਂ ਦਾ ਕਹਿਣਾ। ਕਿਉਂ ਪਿੱਛੇ ਕਿਉਂ ਰਹਿ ਗਿਆ ਜੀ?
ਪਿੱਛੇ ਹੁਣ ਹਵਾ ਹੀ ਉਹਨਾਂ ਦੇ ਹੱਕ 'ਚ ਨਹੀਂ ਹੈਗੀ ਤੇ।
ਹਾਂ,
ਹਵਾ ਨਹੀਂ ਅਕਾਲੀ ਦਲ ਦੇ ਹੱਕ 'ਚ ਹੈਗੀ ਇਸ ਵੇਲੇ।
ਹਾਂ,
ਇਸ ਵੇਲੇ ਹਰਮੀਤ ਸੰਧੂ ਦੇ ਹੱਕ 'ਚ ਹਵਾ ਜਾਂ ਅੰਮ੍ਰਿਤਪਾਲ ਦੇ ਬੰਦੇ ਦੇ ਹਵਾ, ਇਹਨਾਂ ਦਾ ਫਸਵਾਂ ਮੁਕਾਬਲਾ, ਦੋਵਾਂ ਦਾ ਮੁੱਖ ਮੁਕਾਬਲਾ ਇਹਨਾਂ ਦਾ।
ਹਾਂ,
ਤੇ ਧੰਨਵਾਦ ਤੁਹਾਡਾ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤਾਂ ਹੋਰ ਵੀ ਲੋਕ ਨੇ। ਤੁਸੀਂ ਇੱਥੋਂ ਦੇ ਤਰਨਤਾਰਨ ਦੇ ਰਹਿਣ ਵਾਲੇ ਆ ਜੀ?
ਹਾਂਜੀ ਮਹਾਰਾਜ।
ਕੀ ਸਿਆਸਤ ਕੀ ਕਹਿੰਦੀ ਤਰਨਤਾਰਨ ਦੇ ਲੋਕ ਐਤਕੀ ਕਿਹਨੂੰ ਜਿਤਾਉਣਗੇ ਜੀ?
ਹਰਮੀਤ ਸਿੰਘ ਨੂੰ ਜੀ।
ਕਿਉਂ ਹਰਮੀਤ ਸਿੰਘ ਨੂੰ ਕਿਉਂ ਜੀ?
ਉਹ ਇਸ ਕਰਕੇ ਵੀ ਜਦੋਂ ਤੇ ਜਾਈਦਾ ਵਾ, ਜਦੋਂ ਜਾਈਦਾ ਦਫ਼ਤਰੇ, ਬੰਦੇ ਇੱਜ਼ਤ ਕਰਦੇ ਆ, ਨਾਲ ਜਾਂਦੇ ਆ, ਜਿਹੜਾ ਕੰਮ ਕਹੀਦਾ ਉਹ ਕੰਮ ਕਰਦੇ ਆ ਸਾਡੇ।
ਹਾਂ।
ਚਾਰ ਵਾਰੀ ਅੱਗੇ ਜਿਤਾਇਆ ਸੀ ਇਹਨੂੰ, ਯਾਦ ਨੂੰ, ਯਾਦ ਹੀ ਉਦੋਂ ਹਾਂ, ਚਾਰ ਵਾਰੀ ਅੱਗੇ ਵੀ, ਫਿਰ ਨਿੰਮੇ ਨੂੰ, ਸਾਰਿਆਂ ਨੂੰ ਜਿਤਾਉਂਦੇ ਰਹੇ ਆ।
ਦੋ ਹਜ਼ਾਰ ਦੋ ਚ। ਹਾਂ।
ਸਾਹੀ ਤੇ ਆਰ ਕੀ ਵੋਟ ਇਹਦੀ ਹਰਮੀਤ ਦੀ ਪਾਵਾਂ।
ਹਰਮੀਤ ਸੰਧੂ ਦਾ ਮੁਕਾਬਲਾ ਕਿਹਦੇ ਨਾਲ ਹੈ ਜੀ? ਕਿਹੜੇ ਅਹ, ਉਮੀਦਵਾਰ ਨਾਲ ਮੁਕਾਬਲਾ?
ਉਹਦਾ ਮੁਕਾਬਲਾ
ਕਾਂਗਰਸ ਪਾਰਟੀ ਹੈ ਜੀ, ਵਾਰਸ ਪੰਜਾਬ ਦੇ ਜਥੇਬੰਦੀ ਵਾਲੇ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਉਮੀਦਵਾਰ ਹੈ ਜੀ, ਉਹ ਉਹ ਆ।
ਉਹਨਾਂ ਦੇ ਨਾਲ ਜੇ- ਜਿਹੜਾ ਅੰਮ੍ਰਿਤਪਾਲ ਦਾ ਉਮੀਦਵਾਰ ਹੈ, ਉਹਦੇ ਨਾਲ ਚੋੜ ਝੋੜ ਦੀ ਬਰੋਬਰ ਹੈ।
ਹਾਂ, ਬਰਾਬਰ ਦਾ
ਦੋਵਾਂ ਦੀ ਬਰਾਬਰ ਦਾ ਕੰਮ ਜਾ ਰਿਹਾ।
ਹਾਂ,
ਉਹਨੂੰ ਇਹ ਕਿੱਥੋਂ ਫੜਾਂਗੇ ਅਸੀਂ? ਤੇ ਹਰਮੀਤ ਨੂੰ ਫੜ ਜਦੋਂ ਮਰਜ਼ੀ ਦਫ਼ਤਰ ਜਾ ਕੇ ਵੀ ਐ ਨੂੰ ਚਲੋ ਜੀ, ਐ ਨੂੰ ਚਲੋ ਜੀ।
ਹਾਂ,
ਉਹ ਸਾਡੇ ਸਾਰੇ ਕੰਮ ਉਹ ਕਰਾਉਂਦਾ।
ਹਾਂ, ਕਾਂਗਰਸ ਪਾਰਟੀ ਬਾਰੇ ਕੀ ਖਿਆਲ ਹੈ? ਉਹ ਤਾਂ ਇੱਥੋਂ ਦੇ ਆ ਜੀ ਕਰਨਵੀਰ ਬੁਰਜ ਸਾਹਿਬ।
ਜਾ ਗਾ ਸਮਝਾ ਕੇ ਉਹ ਹੋ ਜਾਣਗੇ, ਉਹਨਾਂ ਦਾ ਕੋਈ ਹਾਲ ਨਹੀਂ।
ਅੱਛਾ ਜੀ, ਕਾਂਗਰਸ ਦਾ। ਅਕਾਲੀਆਂ ਬਾਰੇ ਕੀ ਖਿਆਲ ਹੈ?
ਅਕਾਲੀਆਂ ਦਾ ਵੀ ਉਹਨਾਂ ਦਾ ਇੱਕੋ, ਇਹਨਾਂ ਦੋਵਾਂ ਦੀ ਚੋਣ ਬਰੋਬਰ ਦੀ ਹੈ।
ਅੱਛਾ ਜੀ।
ਇਹਨਾਂ ਚੋਂ
ਬੀਜੇਪੀ ਵਾਲੇ ਬੀਜੇਪੀ ਵਾਲੇ ਕਹਿੰਦੇ ਅਸੀਂ ਜਿੱਤਾਂਗੇ ਜੀ।
ਚਲੋ ਜੀ, ਉਹ ਬਾਅਦ ਚ ਪਤਾ ਲੱਗੂ ਨਾ ਕੌਣ ਜਿੱਤਦਾ।
ਬਾਅਦ ਚ ਪਤਾ ਲੱਗਣਾ।
ਜਿਹੜਾ ਜਿੱਤਿਆ ਸਿਰਫ ਚੰਦ ਵੋਟਾਂ ਤੇ ਜਿੱਤਣਾ।
ਹਾਂ, ਮੁਕਾਬਲਾ ਫਸਮਾ ਹੋਊਗਾ ਹਨਾ?
ਕੰਮ ਮੁਕੱਦਮਾ ਇਹਦਾ ਅੰਮ੍ਰਿਤਪਾਲ ਦੇ ਬੰਦੇ ਦਾ ਤੇ ਇਹਦਾ ਹਰਮੀਤ ਦਾ ਚੋਣ ਬਰੋਬਰ ਦੀ ਹੈ।
ਹਾਂ, ਬਰਾਬਰ ਦੀ ਹੈ ਚੋਣ ਹਨਾ। ਤੇ ਕਿਸਮਤ ਹੀ ਹੋਊਗੀ, ਪਤਾ ਨਹੀਂ ਕਿਹੜਾ ਜਿੱਤ ਜਾਣਾ ਹਨਾ ਜੀ।
ਹਾਂਜੀ ਹਾਂਜੀ ਮਹਾਰਾਜ।
ਲੋਕ ਚੁੱਪ ਚਪੀਤੇ ਵੀ ਕਰ ਦਿੰਦੇ ਆ ਨਾ, ਕਿਸੇ ਦੇ ਹੱਕ 'ਚ ਭੁਗਤ ਜਾਂਦੇ।
ਮਹਾਰਾਜ, ਹੁਣ ਕਈ ਤੇ ਪੈਸੇ ਲੈ ਕੇ ਲਈ ਚਲੇ ਜਾਂਦੇ ਆ।
ਹਾਂ
ਅਸੀਂ ਤੇ ਅੱਜ ਤੋਂ ਕਦੀ ਤੱਕ ਪੈਸੇ ਕੋ ਪੈਸਾ ਨਹੀਂ ਲਿਆ, ਅਸੀਂ ਕੰਮ ਹੀ ਲੈਂਦੇ ਆ।
ਹਾਂ
ਜਾਂ ਗੁਰਦੁਆਰੇ ਦੇ ਭਾਂਡੇ ਕਹੀਦਾ ਤਿੰਨ ਚਾਰ ਸੌ ਵੋਟ, ਹਾਂਜੀ, ਗੁਰਦੁਆਰੇ ਦੇ ਪਤੀਲੇ ਦੇ ਦਿਓ, ਪਤੀਲੇ ਦੇ ਦਿਓ, ਪਰਾਤਾਂ ਦੇ ਦਿਓ, ਗਲਾਸ ਦੇ ਦਿਓ, ਗੁਰਦੁਆਰੇ ਸਾਰੇ ਦੇ ਕੰਮ, ਦਰੀਆਂ ਦੇ ਦਿਓ।
ਹਾਂ ਹੂੰ ਹੂੰ ਹਾਂ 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 ਹਾਂ, ਨਾ ਹੀ ਬੋਤਲਾਂ ਤੇ ਵਿਕਦੇ ਹਨ ਜੀ।
ਅਸੀਂ ਤੇ ਉਹ ਕੋਈ ਮੰਗਦੇ ਆ, ਪੈਸੇ ਲੈਣ ਕਦੀ ਕਿਸੇ ਕੋਲ ਮੰਗਦੇ ਨਾ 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 ਨਾ, ਵਾਹਿਗੁਰੂ ਵਾਹਿਗੁਰੂ, ਉਹ ਅਸੀਂ ਨਹੀਂ ਪਲਾ ਪੀਂਦੇ ਨਾ ਨਾ।
ਅੱਛਾ ਜੀ। ਹਾਂ
ਇਹ ਤੇ ਉਧਰੋਂ ਪੈਸੇ ਲੈ ਲਏ, ਉਧਰੋਂ ਖਾ ਲਿਆ, ਉਧਰੋਂ ਵੜ ਜਾਂਦੇ ਲੋਕ ਕਈ।
ਹਾਂ, ਸਾਰੇ ਪਾਸੇ ਜਾਂਦੇ ਆ ਨਾ।
ਜਿੱਥੇ ਜਾਣਾ ਕੋਲ ਡਟ ਕੇ ਰਹੋ, ਜਿੱਥੇ ਹਾਰੋ ਤੇ ਉੱਥੇ ਪਰਾਂ ਦੇ ਹੱਥ ਹੋਰ ਪੰਜ ਇਹਨਾਂ ਦੋਵਾਂ ਦਾ ਹਰਮੀਤ ਦਾ ਤੇ ਉਹਦੇ ਪਰ ਫਰਕ ਸੀੜੇ ਤੇ ਹਰਮੀਤ ਨਹੀਂ ਲੈ ਜਾਣੀ ਸੀਟ।
ਹਾਂ, ਉੱਪਰ ਵਾਲੇ ਤੇ ਹੈ ਨਾ ਮੁਕਾਬਲਾ ਐਨ ਫਸਮਾ ਹੈ ਨਾ ਇੱਥੇ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ। ਸੀਟ ਲੈ ਜਾਣੀ ਹੈ ਨਾ ਜੀ। ਠੀਕ ਹੈ ਜੀ। ਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਹਰਮੀਤ ਸਿੰਘ ਸੰਧੂ ਤੇ ਮਨਦੀਪ ਸਿੰਘ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ, ਉਹਨਾਂ ਦਾ ਫਸਵਾਂ ਮੁਕਾਬਲਾ ਹੈ। ਇਹ ਆਮ ਲੋਕਾਂ ਦੀ ਰਾਏ ਹੈ ਤੇ ਆਮ ਲੋਕ ਆਮ ਲੋਕਾਂ ਦੇ ਵਿਚਾਰ ਨੇ ਜ਼ਿਮਨੀ ਚੋਣ ਨੂੰ ਲੈ ਕੇ, ਬਾਈ ਇਲੈਕਸ਼ਨ ਨੂੰ ਲੈ ਕੇ ਆਮ ਲੋਕ ਕੀ ਕਹਿੰਦੇ ਨੇ ਜਾਂ ਕਿਹੜਾ ਉਮੀਦਵਾਰ ਇਹਨਾਂ ਨੂੰ ਲੱਗਦਾ ਹੈ ਕਿ ਜਿੱਤ ਸਕਦਾ ਹੈ। ਤਾਂ ਇਹ ਹੋਰ ਵੀ ਦੁਕਾਨਦਾਰ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿੱਦਾਂ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮਕਾਰ ਕਿਰਪਾ ਬੱਬੇ ਦੀ ਜੀ।
ਅੱਛਾ, ਤਰਨਤਾਰਨ ਵਾਲੇ ਐਤਕੀ ਜਿਤਾ ਕੇ ਕਿਹਨੂੰ ਐਮਐਲਏ ਬਣਾਉਣਗੇ ਜੀ?
ਹਾਂਜੀ। ਐਤਕੀ ਹਰਮੀਤ ਸਿੰਘ ਸਿੱਧੂ ਬਣੂਗਾ ਜੀ।
ਉਹ ਕਿਉਂ ਜੀ?
ਹਾਂਜੀ ਭਾਜੀ, ਉਹਨਾਂ ਨੇ ਕੰਮ ਵੀ ਕੀਤੇ ਆ, ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ।
ਹਾਂ ਹਾਂ
ਐਤਕੀ ਆਉਣ ਵਾਲੇ ਸਮੇਂ ਦੇ ਵਿੱਚ ਹਰਮੀਤ ਨੂੰ ਜਿਤਾਵਾਂਗੇ ਜੀ।
ਹਾਂ।
ਹਾਂਜੀ, ਆਮ ਪਾਰਟੀ ਦੇ ਵਿੱਚ ਆ ਉਹਨਾਂ ਦਾ।
ਅੱਛਾ, ਵਾਰਸ ਪੰਜਾਬ ਦੇ ਜਥੇਬੰਦੀ ਵਾਲਿਆਂ ਵੱਲੋਂ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ ਜਾਂ ਕਾਂਗਰਸ ਪਾਰਟੀ ਵੱਲੋਂ ਕਰਨਵੀਰ ਬੁਰਜ ਚੋਣ ਮੈਦਾਨ ਦੇ ਵਿੱਚ ਨੇ, ਇਹਨਾਂ ਉਮੀਦਵਾਰਾਂ ਬਾਰੇ ਕੀ ਖਿਆਲ ਹੈ ਜੀ?
ਇਹਨਾਂ ਉਮੀਦਵਾਰਾਂ ਬਾਰੇ ਮੈਂ ਕਹਿੰਦਾ ਹਰਮੀਤ ਸਿੰਘ ਸਿੱਧੂ ਬਹੁਤ ਵਧੀਆ ਬੰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਗਰੀਬਾਂ ਨੂੰ ਬਹੁਤ ਵਧੀਆ, ਅੱਗੇ ਵੀ ਜਿਹੜਾ- ਜਦੋਂ ਸਰਕਾਰ ਆਈ ਸੀ ਉਹਨਾਂ ਦੀ, ਐਮਐਲਏ ਸਾਹਿਬ ਦੀ, ਹਰਮੀਤ ਸਿੰਘ ਸਿੱਧੂ ਦੀ, ਉਦੋਂ ਵੀ ਉਹਨਾਂ ਨੇ ਗਰੀਬਾਂ ਵਾਸਤੇ ਬਹੁਤ ਕੁਝ ਕੀਤਾ ਸੀ, ਹੁਣ ਵੀ ਕਰਨਗੇ।
ਹੂੰ ਹਾਂ ਹਾਂ।
ਹਾਂਜੀ। ਬਾਕੀ ਹਾਂਜੀ, ਦੂਜੇ ਨੰਬਰ ਦਾ ਅਜੇ ਪਤਾ ਨਹੀਂ ਲੱਗ ਰਿਹਾ ਕੋਈ, ਅਜੇ ਹਰਮੀਤ ਸਿੰਘ ਸਿੱਧੂ ਹੀ ਆ ਰਿਹਾ ਗਾੜੀ।
ਦੂਜੇ ਨੰਬਰ ਤੇ ਕੌਣ ਆਊਗਾ? ਦੂਜੇ ਨੰਬਰ ਤੇ ਕੌਣ ਆਊ? ਹਾਂ, ਹਰਮੀਤ ਸਿੰਘ ਸੰਧੂ ਹੀ ਆ ਹਨਾ।
ਹਾਂਜੀ ਹਾਂਜੀ।
ਹੋਰ ਵੀ ਇੱਥੋਂ ਦੇ ਲੋਕ ਨੇ, ਆਮ ਲੋਕ ਨੇ, ਤਾਂ ਆਮ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਤਰਨਤਾਰਨ ਹਲਕੇ ਦੇ ਲੋਕ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ ਜਾਂ ਕੀ ਲੱਗ ਰਿਹਾ ਹੈ ਆਮ ਲੋਕਾਂ ਨੂੰ, ਕੀ ਲੱਗ ਰਿਹਾ ਹੈ ਕਿ ਕਿਹੜਾ ਉਮੀਦਵਾਰ ਇੱਥੋਂ ਜਿੱਤੇਗਾ।
ਜਾਂ ਕਿਹਨਾਂ ਉਮੀਦਵਾਰਾਂ ਦੇ ਵਿੱਚ ਫਸਮਾ ਮੁਕਾਬਲਾ ਹੈ। ਤਾਂ ਆ ਬਾਈ ਆਟੋ ਵਾਲੇ ਨੇ, ਇਹਨਾਂ ਤੋਂ ਹੀ ਜਾਣਦੇ ਆ ਬਾਈ ਜੀ ਹੋਰਾਂ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ।
ਇੱਥੋਂ ਦੇ ਤਰਨਤਾਰਨ ਦੇ ਰਹਿਣ ਵਾਲੇ ਤੁਸੀਂ ਜੀ?
ਹਾਂ, ਤਰਨਤਾਰਨ ਦੇ।
ਸਿਆਸਤ ਕੀ ਕਹਿੰਦੀ ਆ ਤਰਨਤਾਰਨ ਦੀ, ਕਿਹੜਾ ਉਮੀਦਵਾਰ ਜਿੱਤ ਕੇ ਤੁਸੀਂ ਵਿਧਾਨ ਸਭਾ 'ਚ ਭੇਜੋਗੇ ਜੀ?
ਇਹਦੇ ਬਾਰੇ ਕੁਝ ਕਿਹਾ ਨਹੀਂ ਜਾਂਦਾ, ਸਾਰਾ ਪਾਰਟੀਆਂ ਦਾ ਆਪੋ ਆਪਣਾ ਜ਼ੋਰ ਹੈ। ਦੇਖੋ ਕਿਹੜੀ ਪਾਰਟੀ ਅੱਗੇ ਆਉਂਦੀ ਹੈ।
ਹਾਂ।
ਪਰ ਜਿਹੜੇ ਵੀ ਪਾਰਟੀ ਅੱਗੇ ਆ ਜਾਂਦੀ, ਆਟੋ ਬੈਟਰੀ ਰਿਕਸ਼ੇ ਵਾਲੇ ਤਾਂ ਕਿਸੇ ਵੀ ਐਮਐਲਏ ਨੇ ਨਹੀਂ ਸੋਚਿਆ। ਅਸੀਂ ਬੋੜੀ ਚੌਂਕ ਖਲੋ ਜਾਂਦੇ ਹਾਂ, ਉਧਰੋਂ ਹੀ ਪੁਲਿਸ ਵਾਲਿਆਂ ਨੂੰ ਗਾਲਾਂ ਕੱਢ ਦਿੰਦੇ, ਇੱਥੋਂ ਤੱਕ ਕਿ ਇਹਨੂੰ ਕੁੜੀਆਂ ਦੀਆਂ ਵੀ ਗਾਲਾਂ ਕੱਢ ਜਾਂਦੇ ਨੇ। ਕਈ ਐਮਐਲਏ ਇੱਥੋਂ ਦੇ ਆਏ ਆ, ਆਟੋ ਬੈਟਰੀ ਵਾਲਿਆਂ ਦਾ ਕਿਸੇ ਨੇ ਨਹੀਂ ਸੋਚਿਆ। ਮੈਂ ਤਾਂ ਇਹੋ ਦਰਖਾਸਤ ਕਰਦਾ ਕਿ ਆਟੋ ਬੈਟਰੀ ਵੀਰ ਵਾਲਿਆਂ ਨੂੰ ਕਿ ਕਿਸੇ ਵੀ ਐਮਐਲਏ ਨੂੰ ਵੋਟ ਪਾਉਣੀ ਹੈ ਤੇ ਆਪਣਾ ਸਮਝ ਸਮਝ ਸੋਚ ਕੇ ਵੋਟ ਪਾਓ, ਜਿਹੜਾ ਆਪਾਂ ਨੂੰ ਖਲੋਣ ਵਾਸਤੇ ਕਿਤੇ ਜਗ੍ਹਾ ਮਿਲ ਜਾਏ।
ਅੱਛਾ, ਕਿ ਕਿਹੜੇ ਉਮੀਦਵਾਰਾਂ 'ਚ ਫਸਮਾ ਮੁਕਾਬਲਾ ਲੱਗਦਾ? ਹਰਮੀਤ ਸਿੰਘ ਸੰਧੂ ਚੋਣ ਮੈਦਾਨ 'ਚ ਨੇ, ਕਰਨਵੀਰ ਬੁਰਜ ਚੋਣ ਮੈਦਾਨ ਦੇ ਵਿੱਚ ਨੇ, ਹਰਜੀਤ ਸਿੰਘ ਸੰਧੂ ਨੇ, ਬੀਬੀ ਸੁਖਵਿੰਦਰ ਕੌਰ ਰੰਧਾਵਾ ਨੇ, ਮਨਦੀਪ ਸਿੰਘ ਚੋਣ ਮੈਦਾਨ 'ਚ ਨੇ। ਕਿਹੜੇ ਉਮੀਦਵਾਰਾਂ 'ਚ ਫਸਮੀ ਟੱਕਰ ਹੈ ਜੀ?
ਪਾਰਟੀਆਂ, ਦੋ ਪਾਰਟੀਆਂ ਦਾ ਜ਼ਿਆਦਾ ਜ਼ੋਰ ਆ, ਇਹ ਅੰਮ੍ਰਿਤਪਾਲ ਵੀਰ ਦਾ ਤੇ ਰਣਬੀਰ ਸਿੰਘ ਸੰਧੂ ਹੋਣਾ ਦਾ, ਇਹਨਾਂ ਦਾ ਜ਼ਿਆਦਾ ਜ਼ੋਰ ਆ। ਬਾਕੀ ਮ, ਜਿਹੜਾ ਵੀ ਕੋਈ ਆ ਜਾਂਦਾ ਐਮਐਲਏ ਕਿ ਆਟੋ ਬੈਟਰੀ ਵਾਲਿਆਂ ਦਾ ਨਹੀਂ ਕੋਈ ਵੀ ਸੋਚਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਿਲਕੁਲ ਇਹਨਾਂ ਇਹਨਾਂ ਬਾਰੇ ਸੋਚਣਾ ਚਾਹੀਦਾ ਹੈ ਜੀ। ਇਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੁੰਦੀ ਜਾਂ ਸਾਡੀਆਂ ਸਮੱਸਿਆਵਾਂ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ। ਤਾਂ ਅ, ਆਮ ਲੋਕ ਹੋਰ ਵੀ ਨੇ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਤੇ ਆਹ ਭਾਈ ਸਾਹਿਬ, ਤੁਸੀਂ ਇੱਥੋਂ ਦੇ ਲੋਕਲ ਰਹਿਣ ਵਾਲੇ ਤਰਨਤਾਰਨ ਦੇ ਜੀ?
ਹਾਂਜੀ, ਕੀ ਹੋਇਆ?
ਇੱਥੇ ਇਲੈਕਸ਼ਨ ਹੋਣ ਜਾ ਰਹੀ ਹੈ, VOTING ਹੋਣ ਜਾ ਰਹੀ ਹੈ, ਤੁਹਾਨੂੰ ਪਤਾ ਕਿ ਇੱਥੋਂ ਵੋਟਾਂ ਪੈਣੀਆਂ ਜੀ ਬਾਈ ਇਲੈਕਸ਼ਨ ਨੂੰ ਲੈ ਕੇ?
ਉਹ ਵੋਟਾਂ ਜਿਹੜੀਆਂ ਪੈਣੀਆਂ ਉਹ ਤਾਂ ਪੈਣੀਆਂ ਹੀ ਪੈਣੀਆਂ।
ਕੀ ਹਵਾ ਕੀ ਲੱਗਦੀ ਹੈ, ਕਿਹੜਾ ਉਮੀਦਵਾਰ ਇੱਥੋਂ ਜਿੱਤ ਹਾਸਲ ਕਰ ਸਕਦਾ ਜੀ?
ਇਹ ਤਾਂ ਰੱਬ ਹੀ ਜਾਣੇ, ਗਿਆਰ੍ਹਵੇਂ ਮਹੀਨੇ ਜਦੋਂ ਆਊਗੀ ਇਲੈਕਸ਼ਨ ਉਸ ਟਾਈਮ ਪਤਾ ਲੱਗੂ ਕੌਣ ਕਿਹੜੇ ਪਾਸੇ ਜਾਂਦਾ।
ਹਾਂ।
ਇਸ ਤਰ੍ਹਾਂ ਥੋੜੀ ਦੱਸ
ਸਾਰੇ ਹੱਥ ਜੋੜੀ ਜਾਂਦੇ ਆ ਜੀ, ਕਹਿੰਦੇ ਅਸੀਂ ਜਿੱਤਣਾ ਹੈ, ਸਾਨੂੰ ਜਿਤਾਓ। ਤੁਹਾਨੂੰ ਲੱਗਦਾ ਕਿ ਇਹ ਕਿਹਨਾਂ ਦੇ ਵਿੱਚ ਫਸਮਾ ਮੁਕਾਬਲਾ ਹੈ, ਕਿਹੜੀਆਂ ਦੋ ਧਿਰਾਂ ਜਾਂ ਦੋ ਪਾਰਟੀਆਂ ਦੇ ਵਿੱਚ ਫਸਮਾ ਮੁਕਾਬਲਾ ਹੈ ਜੀ?
ਅਸਲਾਂ ਦਾ ਅਕਾਲੀ ਦਲ ਤੇ ਕਾਂਗਰਸੀ ਭਾਵੇਂ।
ਹਾਂ।
ਇਹ ਵੇਖੋ ਅੱਗੇ ਰੱਬ ਦੀ ਰੱਬ ਹੀ ਜਾਣੇ।
ਰੱਬ ਦੀ ਰਜ਼ਾ ਹਨਾ।
ਰੱਬ ਦੀ ਰਜ਼ਾ, ਪਹਿਲੀ ਨਹੀਂ ਕੁਝ ਕਹਿ ਸਕਦੇ।
ਹਾਂ
ਹਾਂ, ਪਹਿਲੀ ਨਹੀਂ ਦੱਸ ਸਕਦੇ ਕੁਝ।
ਠੀਕ ਹੈ, ਠੀਕ ਹੈ ਜੀ। ਤੇ ਇਹ ਕਹਿੰਦੇ ਕਿ ਉੱਪਰ ਪ੍ਰਮਾਤਮਾ ਦੇ ਹੱਥ ਹੈ। ਤਾਂ ਇਹ ਆਮ ਲੋਕਾਂ ਦੀ ਰਾਏ ਹੈ ਜੀ। ਹਾਂਜੀ ਬਿਲਕੁਲ ਜੀ, ਇਹ ਆਮ ਲੋਕਾਂ ਦੀ ਰਾਏ ਹੈ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜੇ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਜਿਹੜੀ, ਉਸ ਦੇ ਬਾਰੇ ਤੁਹਾਡੇ ਜੋ ਵਿਚਾਰ ਨੇ ਜਾਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਉਮੀਦਵਾਰ ਇਸ ਹਲਕੇ ਦੇ ਵਿੱਚੋਂ ਜਿੱਤ ਹਾਸਲ ਕਰ ਸਕਦਾ ਹੈ, ਕਿਹੜਾ ਉਮੀਦਵਾਰ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾ ਸਕਦਾ ਹੈ ਜਾਂ ਲੋਕ ਕਿਹੜੇ ਉਮੀਦਵਾਰ ਨੂੰ ਜਿਤਾ ਸਕਦੇ ਨੇ, ਇਸ ਦੇ ਆਪਣੇ ਇਸ ਦੇ ਬਾਰੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।